ਤੇ ਅੱਜ ਅਸੀਂ ਪਹੁੰਚੇ ਹਾਂ ਸੋਹਣੇ ਹਰਿਆਵਲ ਭਰਪੂਰ ਤੇ ਦਿਲਦਾਰ ਲੋਕਾਂ ਦੇ ਜ਼ਿਲ੍ਹਾ ਤੇ ਸ਼ਹਿਰ ਹੁਸ਼ਿਆਰਪੁਰ ਦੇ ਕਸਬਾ ਟਾਂਡਾ ਕੋਲ ਪੈਂਦੇ ਪਿੰਡ ਹਸੈਨਪੁਰ ਲਾਲੋਵਾਲ, ਜਿੱਥੋਂ ਦੇ ਨੌਜਵਾਨ ਰਹਿਣ ਵਾਲੇ ਹੈਗੇ ਨੇ ਰਵਿੰਦਰ ਸ਼ਰਮਾ, ਅੱਜ ਸਾਡੇ ਨਾਲ ਬਣੇ ਹੋਏ ਨੇ। ਤੇ ਇਹਨਾਂ ਨੇ ਪਿੰਡ ਵਿੱਚ ਰਹਿ ਕੇ ਸ਼ੁਰੂਆਤ ਕੀਤੀ ਸ਼ੌਕੀਆ ਤੌਰ ਤੇ ਆਪਣੇ ਕੰਮ ਕਾਰੋਬਾਰ ਦੇ ਨਾਲ ਨਾਲ ਗਰਮ ਤਾਸੀਰ ਦੀਆਂ ਪਿੰਨੀਆਂ, ਜਿਹੜੀਆਂ ਅਲਸੀ ਦੀਆਂ ਪਿੰਨੀਆਂ, ਮੂੰਗੀ ਦੀਆਂ ਪਿੰਨੀਆਂ ਤੇ ਨਾਲ ਜਿਹੜੀ ਆ ਇੱਕ ਪੰਜੀਰੀ, ਉਹ ਬਣਾਉਣੀ ਸ਼ੁਰੂ ਕੀਤੀ ਸ਼ੌਕੀਆ ਤੌਰ ਤੇ। ਪਰ 3 ਕੁ ਸਾਲ ਦੇ ਵਿੱਚ ਇਹਨਾਂ ਨੇ ਇਹ ਮੁਕਾਮ ਹਾਸਲ ਕਰ ਲਿਆ ਕਿ ਇਹਨਾਂ ਨੂੰ ਮਸ਼ੀਨਰੀ ਜਿਹੜੀ ਆ ਉਹ ਖਰੀਦਣੀ ਪੈ ਗਈ ਤੇ ਨਾਲ ਚੁਬਾਰਾ ਛੋਟੀ ਜਿਹੀ ਜਗ੍ਹਾ ਤੋਂ ਉੱਤੋਂ ਉਹਨਾਂ ਨੇ ਜਿਹੜਾ ਆ ਉਹ ਕੰਮ ਕਾਰੋਬਾਰ ਸ਼ੁਰੂ ਕਰਕੇ ਮਿਸਾਲ ਕਾਇਮ ਕਰਤੀ। ਹਾਲਾਂਕਿ ਪਹਿਲਾਂ ਵੀ ਕੰਮ ਕਰ ਰਹੇ ਸੀ, ਗਰੋਸਰੀ ਸਟੋਰ ਇਹਨਾਂ ਦਾ ਹਸੈਨਪੁਰ ਲਾਲੋਵਾਲ, ਜਿਹੜਾ ਦਸੜਕਾ ਧੂਤਾਂ ਤੋਂ ਟਾਂਡਾ ਰੋਡ ਤੇ। ਜੁੱਤੀ ਲਾਹੁਣੀ ਪੈਣੀ ਆ ਬਾਹਰ, ਇਹਨਾਂ ਦੀ ਪਹਿਲਾਂ ਕੰਡੀਸ਼ਨ ਆ, ਇਹਨਾਂ ਨੇ ਸਾਨੂੰ ਪਹਿਲਾਂ ਕਹਿ ਦਿੱਤਾ ਵੀ ਭਾਈ ਸਾਹਿਬ ਸ਼ੂਜ਼ ਬਾਹਰ ਉਤਾਰਨੇ ਪੈਣੇ ਆ। ਤੇ ਇਸ ਕਮਰੇ ਦੇ ਵਿੱਚ ਸਾਰਾ ਕੁਝ ਜਿਹੜਾ ਬਣਦਾ ਹੈ ਤੇ ਤੁਹਾਨੂੰ ਹੁਣ ਆਪਾਂ ਦਿਖਾਉਂਦੇ ਆ। ਆਜੋ ਕਿਰਪਾ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਗੋਬਿੰਦਜੀਤ ਸਿੰਘ ਤੇ ਅੱਜ ਅਸੀਂ ਪਹੁੰਚੇ ਹਾਂ ਸੋਹਣੇ ਹਰਿਆਵਲ ਭਰਪੂਰ ਤੇ ਦਿਲਦਾਰ ਲੋਕਾਂ ਦੇ ਜ਼ਿਲ੍ਹਾ ਤੇ ਸ਼ਹਿਰ ਹੁਸ਼ਿਆਰਪੁਰ ਦੇ ਕਸਬਾ ਟਾਂਡਾ ਕੋਲ ਪੈਂਦੇ ਪਿੰਡ ਹਸੈਨਪੁਰ ਲਾਲੋਵਾਲ, ਜਿੱਥੋਂ ਦੇ ਨੌਜਵਾਨ ਰਹਿਣ ਵਾਲੇ ਹੈਗੇ ਨੇ ਰਵਿੰਦਰ ਸ਼ਰਮਾ, ਅੱਜ ਸਾਡੇ ਨਾਲ ਬਣੇ ਹੋਏ ਨੇ, ਜਿਨ੍ਹਾਂ ਨੇ ਇੱਕ ਨਿਵੇਕਲਾ ਕੰਮ ਕਰਕੇ ਮਿਸਾਲ ਕਾਇਮ ਕੀਤੀ ਹੈ। ਕਿਉਂਕਿ ਜਿੱਥੇ ਨੌਜਵਾਨੀ ਵਿਦੇਸ਼ ਜਾਣ ਨੂੰ ਤਰਜੀਹ ਦਿੰਦੀ ਹੈ, ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ, ਕਈ ਵਾਰੀ ਸਰਮਾਇਆ ਵੀ ਹੁੰਦਾ ਹੈ, ਧਨ ਦੌਲਤ ਵੀ ਹੁੰਦੀ ਹੈ, ਕਈ ਵਾਰੀ ਮਜਬੂਰੀਆਂ ਵੀ ਹੁੰਦੀਆਂ ਨੇ, ਵਿਦੇਸ਼ ਜਾਣ ਨੂੰ ਤਰਜੀਹ ਦਿੱਤੀ ਜਾਂਦੀ ਹੈ ਜਾਂ ਵੱਡੇ ਸ਼ਹਿਰਾਂ ਦਾ ਰੁਖ ਕੀਤਾ ਜਾਂਦਾ ਜ਼ਿੰਦਗੀ 'ਚ ਕੁਝ ਬਣਨ ਦੇ ਲਈ, ਤੇ ਕਈ ਵਾਰੀ ਉੱਥੋਂ ਵੀ ਪੱਲੇ ਨਿਰਾਸ਼ਾ ਹੀ ਪੈਂਦੀ ਹੈ। ਤੇ ਇਹਨਾਂ ਨੇ ਪਿੰਡ ਵਿੱਚ ਰਹਿ ਕੇ ਸ਼ੁਰੂਆਤ ਕੀਤੀ ਸ਼ੌਕੀਆ ਤੌਰ ਤੇ ਆਪਣੇ ਕੰਮ ਕਾਰੋਬਾਰ ਦੇ ਨਾਲ ਨਾਲ ਗਰਮ ਤਾਸੀਰ ਦੀਆਂ ਪਿੰਨੀਆਂ, ਜਿਹੜੀਆਂ ਅਲਸੀ ਦੀਆਂ ਪਿੰਨੀਆਂ, ਮੂੰਗੀ ਦੀਆਂ ਪਿੰਨੀਆਂ ਤੇ ਨਾਲ ਜਿਹੜੀ ਆ ਇੱਕ ਪੰਜੀਰੀ, ਉਹ ਬਣਾਉਣੀ ਸ਼ੁਰੂ ਕੀਤੀ ਸ਼ੌਕੀਆ ਤੌਰ ਤੇ। ਪਰ 3 ਕੁ ਸਾਲ ਦੇ ਵਿੱਚ ਇਹਨਾਂ ਨੇ ਇਹ ਮੁਕਾਮ ਹਾਸਲ ਕਰ ਲਿਆ ਕਿ ਇਹਨਾਂ ਨੂੰ ਮਸ਼ੀਨਰੀ ਜਿਹੜੀ ਆ ਉਹ ਖਰੀਦਣੀ ਪੈ ਗਈ ਤੇ ਨਾਲ ਦੀ ਨਾਲ ਡਿਮਾਂਡ ਪੂਰੀ ਨਾ ਹੋਣ ਕਰਕੇ ਮਸ਼ੀਨਰੀ ਤਾਂ ਖਰੀਦਣੀ ਪਈ ਪਈ, ਇਹਨਾਂ ਨੂੰ ਸਟਾਫ ਜਿਹੜਾ ਹੈ ਭਰਤੀ ਕਰਨਾ ਪੈ ਗਿਆ। ਤੇ ਪਿੰਡ 'ਚ ਰਹਿ ਕੇ ਜਿੱਥੇ ਪਿੰਡ ਦੀਆਂ ਬੀਬੀਆਂ, ਮਾਤਾਵਾਂ, ਭੈਣਾਂ ਨੂੰ ਜਾਂ ਟਰਾਂਸਪੋਰਟ ਦੇ ਲਈ ਜਿਹੜੇ ਡਰਾਈਵਰ ਵੀਰ ਨੇ, ਗੱਡੀਆਂ ਨੇ, ਉਹਨਾਂ ਨੂੰ ਕੰਮ ਮਿਲ ਰਿਹਾ ਹੈ। ਇਹਨਾਂ ਨੇ ਜਿੱਥੇ ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਹੋਰਾਂ ਦੇ ਲਈ ਵੀ, ਉੱਥੇ ਆਪਣੀ ਵੀ ਜਿਹੜੀ ਇਹਨਾਂ ਨੇ ਕਮਾਈ ਦੇ ਵਿੱਚ ਚੋਖਾ ਵਾਧਾ ਕੀਤਾ। ਤੇ ਨਾਲ ਖਾਸੀਅਤ ਇਹ ਹੈ ਕਿ ਇਹਨਾਂ ਨੇ ਘਰ ਦੇ ਵਿੱਚ ਹੀ ਇੱਕ ਬੰਦ ਪਏ ਚੁਬਾਰੇ ਦੇ ਵਿੱਚ ਛੋਟਾ ਜਿਹਾ ਕਮਰਾ ਜਿਹੜਾ ਚੁਬਾਰੇ ਦੇ ਵਿੱਚ ਇੱਕ ਪਾਸੇ ਖਾਲੀ ਪਿਆ ਸੀ, ਉੱਥੋਂ ਕੰਮ ਦੀ ਸ਼ੁਰੂਆਤ ਕੀਤੀ ਤੇ ਹੁਣ ਤੱਕ 3-4 ਸਾਲ ਦੇ ਵਿੱਚ ਉੱਥੋਂ ਹੀ ਇਹ ਜਿਹੜਾ ਕਮਰਸ਼ੀਅਲ ਕੁਆਂਟੀਟੀ ਤੱਕ ਪਹੁੰਚ ਗਏ ਨੇ। ਤੇ ਇਕੱਲਾ ਪਹਿਲਾਂ ਸ਼ਹਿਰ ਹੁਸ਼ਿਆਰਪੁਰ, ਜ਼ਿਲ੍ਹਾ ਹੁਸ਼ਿਆਰਪੁਰ ਨੂੰ ਕਵਰ ਕਰ ਰਹੇ ਸੀ, ਤਾਂ ਅੱਜ ਕੱਲ੍ਹ ਜਲੰਧਰ ਤੱਕ ਜਿਹੜੀ ਹੈ ਮਾਰ ਕਰਦੇ ਨੇ। ਤੇ ਹੁਣ ਇਹਨਾਂ ਦੇ ਕੋਲ ਡਿਮਾਂਡ ਪੂਰੀ ਨਹੀਂ ਹੋ ਰਹੀ, ਜਿਹਦੇ ਕਰਕੇ ਇਹਨਾਂ ਨੂੰ ਪੂਰਾ ਪੂਰਾ ਦਿਨ ਜਿਹੜਾ ਕੰਮ ਕਰਨਾ ਪੈ ਰਿਹਾ। ਲੰਬੀਆਂ ਗੱਲਾਂ ਬਾਤਾਂ ਨਾ ਕਰੀਏ, ਰਵਿੰਦਰ ਸ਼ਰਮਾ ਜੀ ਨਾਲ ਗੱਲਾਂ ਕਰੀਏ। ਉਸ ਤੋਂ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਆਹ ਜਿੱਥੇ ਖੜ੍ਹੇ ਆ, ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਫਿਰ ਇਹਨਾਂ ਦੇ ਸਿੱਧਾ ਚੁਬਾਰੇ ਦੇ ਵਿੱਚ ਅਸੀਂ ਚਲੇ ਜਾਣਾ, ਜਿੱਥੇ ਇਹ ਪਿੰਨੀਆਂ ਬਣਾਉਂਦੇ ਨੇ, ਕਿੱਦਾਂ ਬਣਾਉਂਦੇ ਨੇ, ਕਿਹੜੀ ਕੁਆਂਟੀਟੀ ਆ, ਕਿੱਦਾਂ ਤੁਸੀਂ ਪਰਚੇਜ਼ ਕਰ ਸਕਦੇ ਹੋ, ਕਿੱਦਾਂ ਪਹੁੰਚ ਸਕਦੇ ਹੋ। ਬੜੇ ਸਾਰੇ ਤੁਹਾਡੇ ਜ਼ਿਹਨ ਦੇ ਵਿੱਚ ਜਿਹੜੇ ਸਵਾਲ, ਉਹਨਾਂ ਦੇ ਜਵਾਬ ਦੇਵਾਂਗੇ। ਪਰ ਆਹ ਚੀਜ਼ ਤੁਸੀਂ ਦੇਖੋ, ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਸ਼ਾਇਦ ਇਹ ਕਿਸੇ ਗਰੀਬ ਦੀ ਕੋਈ ਕੁੱਲੀ ਜਾਂ ਕੁਟੀਆ ਹੈ, ਪਰ ਨਹੀਂ, ਇਹਨਾਂ ਦੇ ਕੋਲ ਸਾਰਾ ਕੁਝ ਹੈ। ਇਹ ਸ਼ੌਕੀਆ ਤੌਰ ਤੇ ਇਹਨਾਂ ਨੇ ਬਣਾਇਆ, ਕਹਿੰਦੇ ਵੀ ਮੈਨੂੰ ਏਸੀ ਦੇ ਵਿੱਚ ਰਹਿਣਾ ਬਿਲਕੁਲ ਪਸੰਦ ਨਹੀਂ ਜਾਂ ਲੈਂਟਰ ਵਾਲੇ ਘਰ 'ਚ ਰਹਿਣਾ ਬਿਲਕੁਲ ਪਸੰਦ ਨਹੀਂ, ਤੇ ਇਹ ਇੱਥੇ ਪੈਂਦੇ ਨੇ, ਪੁਰਾਣਾ ਮੰਜਾ ਪੁਰਾਣੇ ਇਹਨਾਂ ਦੇ ਬੈੱਡ, ਬਜ਼ੁਰਗਾਂ ਦਾ ਸਮਾਨ ਵੀ ਸੰਭਾਲਿਆ ਹੋਇਆ ਤੇ ਇਹ ਵੀ ਇਹਨਾਂ ਦੀ ਇੱਕ ਖਾਸੀਅਤ ਹੈ ਕਿ ਇਹਨਾਂ ਨੇ ਆਪਣੇ ਲਈ ਇਹ ਸਾਰਾ ਕੁਝ ਤਿਆਰ ਕੀਤਾ। ਹੁਣ ਤੁਸੀਂ ਸੋਚ ਰਹੇ ਹੋਣਗੇ ਕਿ ਸ਼ਾਇਦ ਇਹ ਕੋਈ ਆਰਥਿਕ ਤੰਗੀਆਂ ਨਾਲ ਤਾਂ ਨਹੀਂ ਜੂਝ ਰਹੇ। ਨਹੀਂ, ਇਸ ਪਾਸੇ ਇਹਨਾਂ ਦੀ ਬੜੀ ਵਧੀਆ ਕੋਠੀ ਹੈ, ਉਸ ਪਾਸੇ ਇਹਨਾਂ ਦਾ ਡੰਗਰ ਵੱਛਾ ਆ, ਦੁਧਾਰੂ ਪਸ਼ੂ ਨੇ ਤੇ ਰੱਬ ਦਾ ਦਿੱਤਾ ਇਹਨਾਂ ਦੇ ਕੋਲ ਹਰ ਸ਼ੈ, ਹਰ ਚੀਜ਼ ਜਿਹੜੀ ਉਹ ਹੈਗੀ ਆ। ਇਸ ਪਾਸੇ ਗਲਿਆਰਾ ਵੀ ਤੁਹਾਨੂੰ ਦਿਖਾ ਦਈਏ ਵੀ ਕੋਈ ਕਿਸੇ ਗੱਲ ਦੀ ਕਮੀ ਨਹੀਂ ਹੈਗੀ। ਤੇ ਫਰੇਮ ਦੇ ਵਿੱਚ ਰਵਿੰਦਰ ਸ਼ਰਮਾ ਜੀ। ਰਵਿੰਦਰ ਜੀ, ਚੱਲੀਏ ਆਪਾਂ ਉੱਪਰ, ਫਿਰ ਚੁਬਾਰੇ ਦੇ ਵਿੱਚ ਬਣੀਆਂ ਪਿੰਨੀਆਂ ਜਿਹੜੀਆਂ ਬਣਦੀਆਂ ਦਿਖਾਈਏ ਤੁਹਾਨੂੰ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਆਜੋ ਮਿੰਟੂ ਜੀ, ਚੱਲੀਏ ਉੱਪਰ ਨੂੰ। ਆਜੋ ਰਵਿੰਦਰ ਜੀ। ਤੇ ਹੁਣ ਰਵਿੰਦਰ ਜੀ ਦੇ ਅਸੀਂ ਚੁਬਾਰੇ ਦੇ ਚੜ੍ਹ ਗਏ ਆ ਪੌੜੀਆਂ ਤੇ ਇਸ ਪਾਸੇ ਆਹ ਚੁਬਾਰਾ, ਛੋਟੀ ਜਿਹੀ ਜਗ੍ਹਾ ਤੋਂ ਉੱਤੋਂ ਉਹਨਾਂ ਨੇ ਜਿਹੜਾ ਆ ਉਹ ਕੰਮ ਕਾਰੋਬਾਰ ਸ਼ੁਰੂ ਕਰਕੇ ਮਿਸਾਲ ਕਾਇਮ ਕਰਤੀ। ਹਾਲਾਂਕਿ ਪਹਿਲਾਂ ਵੀ ਕੰਮ ਕਰ ਰਹੇ ਸੀ, ਗਰੋਸਰੀ ਸਟੋਰ ਇਹਨਾਂ ਦਾ ਹੁਸੈਨਪੁਰ ਲਾਲੋਵਾਲ, ਜਿਹੜਾ ਦਸੜਕਾ ਧੂਤਾਂ ਤੋਂ ਟਾਂਡਾ ਰੋਡ ਤੇ। ਜੁੱਤੀ ਲਾਹੁਣੀ ਪੈਣੀ ਆ ਬਾਹਰ, ਇਹਨਾਂ ਦੀ ਪਹਿਲਾਂ ਕੰਡੀਸ਼ਨ ਆ, ਇਹਨਾਂ ਨੇ ਸਾਨੂੰ ਪਹਿਲਾਂ ਕਹਿ ਦਿੱਤਾ ਵੀ ਭਾਈ ਸਾਹਿਬ ਸ਼ੂਜ਼ ਬਾਹਰ ਉਤਾਰਨੇ ਪੈਣੇ ਆ। ਤੇ ਇਸ ਕਮਰੇ ਦੇ ਵਿੱਚ ਸਾਰਾ ਕੁਝ ਜਿਹੜਾ ਬਣਦਾ ਹੈ ਤੇ ਤੁਹਾਨੂੰ ਹੁਣ ਆਪਾਂ ਦਿਖਾਉਂਦੇ ਆ। ਆਜੋ ਕਿਰਪਾਲ ਸਿੰਘ ਜੀ, ਮਿੰਟੂ ਭਾਜੀ ਮੇਰੇ ਕੈਮਰਾ ਸਹਿਯੋਗੀ, ਰਵਿੰਦਰ ਸ਼ਰਮਾ ਜੀ ਸਾਰਾ ਕੁਝ ਦੱਸਣਗੇ। ਰਵਿੰਦਰ ਜੀ, ਆਪਾਂ ਹੁਣ ਦੱਸੀਏ ਵੀ ਕਿੱਥੋਂ ਕੁ ਆਪਾਂ ਸ਼ੁਰੂ ਕਰਦੇ ਹਾਂ, ਕੀ ਸਾਡਾ ਪ੍ਰੋਜੈਕਟ ਹੈ, ਕਿਹੜੀ ਕਿਹੜੀ ਚੀਜ਼ ਪੈਂਦੀ ਹੈਗੀ ਹੈ। ਪਹਿਲਾਂ ਰਾ ਮਟੀਰੀਅਲ ਦਿਖਾ ਦਈਏ ਜੀ ਆਪਾਂ।
ਹਾਂਜੀ।
ਆਜੋ ਕਿਰਪਾਲ ਜੀ, ਆਪਾਂ ਦਿਖਾਈਏ ਪਹਿਲਾਂ ਰਾ ਮਟੀਰੀਅਲ ਜੀ ਤੇ ਤੁਸੀਂ ਦੱਸਦੇ ਜਾਣਾ ਜੀ। ਕਿੱਧਰੋਂ ਆਪਾਂ ਸ਼ੁਰੂ ਕਰਦੇ ਹਾਂ ਸ਼ਰਮਾ ਜੀ?
ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਦੇਸੀ ਘੇ ਵਰਤਦੇ ਹਾਂ ਜੀ।
ਜੀ।
ਆਹ ਦੇਸੀ ਘੇ ਸਾਡਾ ਅਮੂਲ ਦਾ।
ਜੀ।
ਪਿਛਲੇ ਸਾਲ ਅਸੀਂ ਵੇਰਕਾ ਦਾ ਵਰਤਦੇ ਸੀਗੇ।
ਜੀ।
ਉਹ ਵੀ ਬਹੁਤ ਵਧੀਆ ਘੇ ਆ ਵੇਰਕਾ ਦਾ ਵੀ।
ਠੀਕ ਹੈ ਜੀ।
ਇਸ ਵਾਰੀ ਅਸੀਂ ਅਮੂਲ ਦਾ ਵਰਤਣਾ ਸ਼ੁਰੂ ਕੀਤਾ।
ਅੱਛਾ, ਇੱਕ ਵਾਰੀ ਬਾਹਰ ਦਿਖਾ ਦਈਏ ਕਿਰਪਾਲ ਜੀ, ਮੈਨੂੰ ਯਾਦ ਆ ਗਿਆ ਕਿ ਇਹ ਨਾ ਕਹਿਣ ਵੀ ਸ਼ਾਇਦ ਇੱਕ ਬਾਲਟੀ ਦਿਖਾਉਣ ਨੂੰ ਖਰੇ ਇਹਨਾਂ ਨੇ ਲਾ ਲਈ ਆ। ਆਹ ਪਈਆਂ ਆ, ਛੇ ਬਾਲਟੀਆਂ ਆਹ ਪਈਆਂ ਆ, ਪੰਜਵੀਂ, ਸੱਤਵੀਂ ਬਾਲਟੀ ਜਿਹੜੀ ਅੰਦਰ ਪਈ ਹੋਈ ਆ। ਇਹ ਅਮੂਲ ਦਾ ਸਾਰਾ ਦੇਸੀ ਘੇ ਜਿਹੜਾ ਵਰਤਦੇ ਨੇ ਜਾਂ ਵੇਰਕਾ ਦਾ?
ਹਾਂਜੀ।
ਦੋ ਹੀ ਦੇਸੀ ਘੇ ਜਿਹੜੇ ਉਹ ਵਰਤਦੇ ਨੇ।
ਪਹਿਲਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਸਾਨੂੰ ਪਿੰਡਾਂ ਦੇ ਵਿੱਚੋਂ ਮਿਲ ਜਾਵੇ।
ਅੱਛਾ, ਘਰ ਦਾ ਮਿਲ ਜਾਏ ਉਹ ਸਭ ਤੋਂ ਵਧੀਆ।
ਹਾਂਜੀ, ਪਰ ਹੁਣ ਸਾਨੂੰ ਟਾਈਮ ਲੰਘਦਾ ਨਹੀਂ ਉਹਦੇ ਨਾਲ।
ਆਜੋ, ਆਜੋ, ਆਪਾਂ ਗੱਲਬਾਤ ਕਰਦੇ ਜੀ। ਅੱਛਾ ਜੀ।
ਥੋੜ੍ਹੇ ਚਿਰ 'ਚ ਹੀ ਖਤਮ ਹੋ ਜਾਂਦਾ, 2-4 ਦਿਨ ਦੇ ਵਿੱਚ ਹੀ।
ਫਿਰ ਮਜਬੂਰੀ ਹੋ ਜਾਂਦੀ ਕਿ ਤੁਹਾਨੂੰ, ਪਰ ਇਹ ਵੀ ਠੀਕ ਹੈ, ਕੰਪਨੀ ਦਾ ਵਧੀਆ
ਨਹੀਂ, ਵਧੀਆ, ਇਹਦੀ ਵੀ ਵਧੀਆ, ਸਾਨੂੰ ਰਿਜ਼ਲਟ ਵਧੀਆ ਅਮੂਲ ਦਾ ਵੀ ਤਾਂ ਵੇਰਕਾ ਦਾ।
ਜੀ, ਕਿਉਂਕਿ ਅਮੂਲ ਤੇ ਵੇਰਕਾ ਹੀ ਜ਼ਿਆਦਾ ਵਧੀਆ ਮੰਨੇ ਜਾਂਦੇ ਨੇ ਬਾਕੀ ਕੰਪਨੀਆਂ 'ਚ।
ਵਧੀਆ ਘੇ ਆ। ਹਾਂਜੀ।
ਅੱਛਾ ਜੀ, ਇੱਥੋਂ ਪਹਿਲਾਂ ਸ਼ੁਰੂਆਤ ਹੁੰਦੀ ਹੈ, ਹੈਗਾ ਜੀ ਦੇਸੀ ਘੇ, ਤੇ ਉਸ ਤੋਂ ਬਾਅਦ ਫਿਰ ਜਿਹੜਾ ਰਾ ਮਟੀਰੀਅਲ ਤੁਸੀਂ ਇਹਦੇ ਵਿੱਚ ਤਿਆਰ ਕਰਦੇ ਹੋ ਗ੍ਰਾਈਂਡਰ ਦੇ ਵਿੱਚ ਜੀ?
ਹਾਂਜੀ, ਇਹ ਗ੍ਰਾਈਂਡਰ ਆ ਜੀ। ਇਹਦੇ ਵਿੱਚ ਅਸੀਂ ਜਿੱਦਾਂ ਭੁੰਨ ਕੇ ਚਨੇ, ਅਲਸੀ ਤੇ ਮੂੰਗੀ ਇਹਦੇ ਵਿੱਚ ਭੁੰਨਦੇ ਹਾਂ।
ਜੀ। ਠੀਕ ਹੈ ਜੀ।
ਭੁੰਨ ਕੇ, ਸੌਰੀ, ਉੱਧਰ ਤਾਂ ਇਹਦੇ ਵਿੱਚ ਗ੍ਰਾਈਂਡ ਕਰਦੇ ਹਾਂ ਜੀ।
ਠੀਕ ਹੈ ਜੀ।
ਗ੍ਰਾਈਂਡ ਕਰਕੇ, ਹਾਂਜੀ।
ਪਹਿਲਾਂ ਭੁਨਾਈ ਹੁੰਦੀ ਹੈ ਜੀ ਇਸ ਪਾਸੇ?
ਹਾਂਜੀ।
ਆਹ ਮਸ਼ੀਨ, ਇਹ ਮੈਨੂੰ ਲੱਗਦਾ ਹੁਣ ਮਸ਼ੀਨਾਂ ਵੀ ਤੁਸੀਂ ਹੁਣ ਲਈਆਂ ਜੀ।
ਹਾਂਜੀ ਹਾਂਜੀ, ਐਸੇ ਸਾਲ ਅਸੀਂ ਪਰਚੇਜ਼ ਕੀਤੀਆਂ।
ਡਿਮਾਂਡ ਵਧਣ ਕਰਕੇ ਨਾ?
ਹਾਂਜੀ, ਡਿਮਾਂਡ ਵਧਣ ਕਰਕੇ।
ਠੀਕ ਹੈ ਜੀ। ਪਹਿਲਾਂ ਤੁਸੀਂ ਸਾਰਾ ਕੁਝ ਜਿੱਦਾਂ ਆਪਾਂ ਘਰਾਂ 'ਚ ਤਿਆਰ ਕਰਦੇ ਹਾਂ ਵੀ ਗੈਸ ਤੇ ਭੁੰਨ ਲਿਆ 2-4 ਕਿਲੋ ਸਮਾਨ।
ਹਾਂਜੀ, ਪਹਿਲਾਂ ਅਸੀਂ ਭੱਠੀ ਤੇ ਜਿੱਦਾਂ ਕੜਾਹੀ ਰੱਖ ਕੇ ਖੁਰਪੇ ਨਾਲ ਭੁੰਨਦੇ ਸੀਗੇ।
ਪਰ ਫਿਰ ਉਹ ਇੰਨੀ ਕੁਆਲਿਟੀ 'ਚ ਫਿਰ
ਫਿਰ ਕੁਆਂਟਿਟੀ ਸਾਡੀ ਪੂਰੀ ਨਹੀਂ ਹੁੰਦੀ ਸੀ, ਹਾਂਜੀ।
ਤੇ ਇਹਦੇ ਵਿੱਚ ਮਿੰਟੂ ਜੀ ਦਿਖਾਇਓ, ਇਹ ਵੀ ਬੜਾ ਸਾਫ਼, ਕੋਈ ਇਹ ਨਹੀਂ ਕਿ ਕਈ ਵਾਰੀ ਕਾਲਖ ਜਿਹੀ ਲੱਗੀ ਹੁੰਦੀ ਆ, ਬੜੀ ਗੰਦਗੀ ਜੰਮੀ ਹੁੰਦੀ ਆ, ਪਰ ਬਿਲਕੁਲ ਇਹ ਕਲੀਨ ਆ। ਆਹ ਥੋੜ੍ਹਾ ਬਹੁਤ ਤੁਹਾਨੂੰ ਲੱਗਾ ਜਿਹੜਾ ਦਿਸੂਗਾ, ਕਈਆਂ ਨੇ ਕਹਿਣਾ ਇਹ ਸਾਰਾ ਹੁਣੇ ਹੀ ਉੱਧਰੋਂ ਕੱਢਿਆ, ਗਰਮ ਆ, ਹੱਥ ਨਹੀਂ ਮੈਂ ਲਾ ਸਕਦਾ, ਗਰਮ ਆ। ਤੇ ਇਹ ਸਾਰਾ ਪਿੰਨੀਆਂ ਦਾ ਹੀ ਥੋੜ੍ਹਾ ਜਿਹਾ ਮਸਾਲਾ ਲੱਗਾ, ਬੜਾ ਸਾਫ਼ ਚਮਕਦਾ ਹੋਇਆ ਔਰ ਨਵੀਂ ਮਸ਼ੀਨ ਆ। ਤੇ ਇੱਧਰੋਂ ਭੁਨਾਈ ਹੋਣ ਤੋਂ ਬਾਅਦ ਰਾ ਮਟੀਰੀਅਲ ਸਾਰਾ ਫਿਰ ਉੱਧਰ ਗ੍ਰਾਈਂਡਰ ਦੇ ਵਿੱਚ ਤੁਸੀਂ ਗ੍ਰਾਈਂਡ ਕਰਦੇ ਹੋ, ਪਾਊਡਰ ਬਣਾਉਂਦੇ ਹੋ, ਚੂਰਾ ਬਣਾਉਂਦੇ ਹੋ।
ਗ੍ਰਾਈਂਡ ਕਰਦੇ।
ਠੀਕ ਹੈ ਜੀ। ਆਪਾਂ ਆਹ ਵੀ ਦਿਖਾਈਏ ਮਾੜਾ ਜਿਹਾ ਸਮਾਨ ਜਿਹੜਾ ਇੱਥੇ ਤੁਹਾਡਾ ਤਿਆਰ ਪਿਆ ਹੈ। ਔਰ ਇਹ ਜਿਹੜਾ ਭੁਨਾਈ ਤੋਂ ਬਾਅਦ ਆ ਜੀ, ਆਹ ਵਾਲਾ ਜੀ।
ਆਹ ਦਿਖਾ ਦਈਏ।
ਹਾਂਜੀ।
ਇਹ ਭੁੰਨੇ ਭੁਨਾਈ ਤੋਂ ਬਾਅਦ ਆ ਜੀ?
ਇਹ ਭੁਨਾਈ ਤੋਂ ਬਾਅਦ ਅਸੀਂ ਗ੍ਰਾਈਂਡ ਕਰਕੇ ਰੱਖਿਆ ਜੀ ਇਹ।
ਠੀਕ ਹੈ ਜੀ, ਆਹ ਸਮਾਨ ਆ ਜੀ ਸਾਰਾ। ਔਰ ਇਹ ਹੈਗੀ ਜੀ ਅਲਸੀ?
ਇਹ ਅਲਸੀ ਆ ਜੀ, ਭੁੰਨ ਕੇ ਰੱਖੀ ਹੋਈ ਆ ਜੀ। ਇਹ ਜਦੋਂ ਗ੍ਰਾਈਂਡ ਕਰਨੀ ਆ ਫਿਰ ਉੱਧਰ ਪਾ ਲੈਣੀ ਆ ਗ੍ਰਾਈਂਡ ਕਰਕੇ।
ਠੀਕ ਹੈ ਜੀ, ਇਹ ਹੋ ਗਈ ਜੀ ਅਲਸੀ।
ਆਹ ਮਿਕਸ ਕੀਤਾ ਹੈ ਜੀ।
ਇਹ ਸਾਰਾ ਸਮਾਨ ਜਿਹੜਾ ਜਿੱਦਾਂ ਤੁਸੀਂ ਦੱਸਿਆ ਕਿ ਪਹਿਲਾਂ ਭੁੰਨ ਕੇ ਜਿਹੜਾ ਇਹ ਮਿਕਸ ਕਰਕੇ ਭੁੰਨਦੇ ਹੋ?
ਹਾਂਜੀ। ਮਿਕਸ ਕਰਕੇ ਨਹੀਂ, ਭੁੰਨਦੇ ਇਕੱਲਾ ਇਕੱਲਾ ਭੁੰਨ ਕੇ ਦੁਬਾਰਾ ਬਾਅਦ 'ਚ ਮਿਕਸ ਕੀਤਾ ਆ।
ਉਸ ਤੋਂ ਬਾਅਦ ਫਿਰ ਯਾਨੀ ਕਿ ਇਹ ਗ੍ਰਾਈਂਡਰ ਦੇ ਵਿੱਚ ਪਾਉਣ ਤੋਂ ਪਹਿਲਾਂ ਫਾਈਨਲ ਆਹ ਚੀਜ਼ ਤੇ ਇਹ ਸ਼ੱਕਰ ਆ ਜੀ?
ਫਿਰ ਇਹਨੂੰ ਗ੍ਰਾਈਂਡ ਕਰਨਾ ਹੈ ਜੀ। ਹਾਂਜੀ, ਫਾਈਨਲ ਇਹ ਚੀਜ਼ ਹੈ ਜੀ। ਇਹ ਸ਼ੱਕਰ ਆ ਜੀ, ਦੇਸੀ ਸ਼ੱਕਰ ਹੈ ਜੀ।
ਅੱਛਾ ਜੀ, ਖੰਡ ਨਹੀਂ ਵਰਤਦੇ ਤੁਸੀਂ?
ਨਹੀਂ, ਖੰਡ ਨਹੀਂ ਵਰਤਦੇ ਜੀ।
ਠੀਕ ਆ ਜੀ, ਬਿਲਕੁਲ ਖੰਡ ਨਹੀਂ ਵਰਤਦੇ। ਤੇ ਇਹ ਫਿਰ ਜਿਹੜੀ ਸ਼ੱਕਰ ਵੀ ਇੰਨੀ ਕੁਆਲਿਟੀ 'ਚ ਲਿਆਉਣੀ, ਕੁਆਂਟੀਟੀ 'ਚ ਲਿਆਉਣੀ, ਕਿੱਦਾਂ ਫਿਰ ਮੈਨੇਜ ਕਰਦੇ ਹੋ ਜੀ?
ਇਹ ਸ਼ੱਕਰ ਸਾਨੂੰ ਜੀ ਸਾਡੇ ਇੱਥੇ ਨਾਲ ਸਾਡੇ ਨੇਬਰ ਆ ਸਾਡੇ।
ਅੱਛਾ ਜੀ।
ਹਾਂਜੀ, ਉਹਨਾਂ ਦੇ ਜਦਵੀਰ ਆ ਮੁੰਡਾ, ਉਹਦੇ ਮਾਮਾ ਜੀ ਦਾ ਵੇਲਣੇ ਆ ਇਹ ਮੰਡ ਭਟੇਰ ਪਿੰਡ ਆ।
ਮੰਡ ਭਟੇਰ, ਯਾਨੀ ਕਿ ਪੰਜਾਬੀਆਂ ਦਾ ਵੇਲਣਾ।
ਹਾਂਜੀ।
ਤੇ ਦੇਸੀ ਸ਼ੱਕਰ।
ਹਾਂਜੀ।
ਠੀਕ ਆ ਜੀ।
ਉਹਨਾਂ ਤੋਂ ਲਈਦੀ ਆ ਕਿ ਉਹ ਸਾਨੂੰ ਯਕੀਨ ਆ ਕਿ ਕੋਈ ਉਹਦੇ ਵਿੱਚ ਕੋਈ ਮਿਲਾਵਟ ਨਹੀਂ ਕੋਈ ਖੰਡ ਨਹੀਂ ਪਾਉਂਦੇ।
ਕੈਮੀਕਲ, ਮਿਲਾਵਟ ਜਾਂ ਕੁਛ ਇਸ ਤਰ੍ਹਾਂ ਵੈਸੇ ਵੀ ਜਿਹੜੇ ਆਪਾਂ ਪਿੰਡਾਂ ਵਾਲੇ ਆ, ਸਾਨੂੰ ਰੰਗਤ ਤੋਂ ਹੀ ਪਤਾ ਲੱਗ ਜਾਂਦਾ, ਖੁਸ਼ਬੂ ਤੋਂ ਪਤਾ ਲੱਗ ਜਾਂਦਾ।
ਸਾਨੂੰ ਪਛਾਣ ਪਛਾਣ ਹੈਗੀ ਹੈ।
ਆਮ ਤੌਰ ਤੇ ਜਿਹੜੇ ਟੁੱਟ ਗਏ ਪਿੰਡਾਂ ਤੋਂ, ਕਈ ਸਾਲਾਂ ਤੋਂ ਸ਼ਹਿਰਾਂ 'ਚ ਚਲੇ ਗਏ, ਜਿਹੜੇ ਤਾਂ ਵੱਡੇ ਬਜ਼ੁਰਗ ਆ ਉਹਨਾਂ ਨੂੰ ਤਾਂ ਥੋੜ੍ਹੀ ਬਹੁਤ ਪਛਾਣ ਹੋ ਸਕਦੀ ਹੈ, ਨਵੀਂ ਪੀੜ੍ਹੀ ਨੂੰ ਨਹੀਂ ਪਤਾ ਲੱਗਦਾ। ਜਿਹੜਾ ਬਹੁਤ ਖੱਟੇ ਜਿਹੇ ਰੰਗ ਦੀ ਗੁੜ ਸ਼ੱਕਰ ਮਿਲਦੀ ਹੈ, ਸਾਫ਼ ਪਤਾ ਲੱਗਦਾ ਕਿ ਉਹਦੇ ਵਿੱਚ ਕੈਮੀਕਲ ਹੈ, ਰੰਗ ਆ, ਪਰ ਇਹ ਜਿਹੜਾ ਭੂਰਾ ਜਿਹਾ ਰੰਗ ਹੈ, ਜਿਹੜਾ ਲਾਲਗੀ ਤੇ ਭੂਰਾ ਮਿਕਸ ਜਿਹਾ, ਇਹ ਸਾਨੂੰ ਉਹਦੇ ਖੁਸ਼ਬੂ ਤੋਂ ਪਤਾ ਲੱਗ ਜਾਂਦਾ ਕਿ ਇਹਦੀ ਸ਼ੁੱਧਤਾ ਦਾ ਪੈਮਾਨਾ ਕੀ ਹੋ ਸਕਦਾ।
ਰੰਗ ਪਾਇਆ।
ਤੇ ਇਹ ਜਿਹੜਾ ਫਿਰ ਫਾਈਨਲ ਪ੍ਰੋਡਕਟ ਇੱਧਰ ਤਿਆਰ ਹੁੰਦਾ ਤੇ ਬੀਬੀਆਂ ਇੱਧਰ ਜਿਹੜੀਆਂ ਪਿੰਨੀਆਂ ਵੱਟਦੀਆਂ, ਦਿਖਾਇਓ ਕਿਰਪਾਲ ਜੀ। ਇਹ ਇਹਨਾਂ ਦਾ ਸਪੈਸ਼ਲ ਅਲਸੀ ਪਿੰਨੀ 100% ਸ਼ੁੱਧ ਦੇਸੀ ਘਿਓ ਨਾਲ ਤਿਆਰ। ਇਹ ਜਿਹੜਾ ਇਹ ਉਹਨਾਂ ਦਾ ਇੱਕ ਸਟਿੱਕਰ ਤਿਆਰ ਕਰਕੇ ਵਧੀਆ ਤਰੀਕੇ ਦੇ ਨਾਲ, ਬੜੀ ਪ੍ਰੋਫੈਸ਼ਨਲ ਪੈਕਿੰਗ ਹੈ ਤੇ ਸਮੱਗਰੀ ਵੀ ਲਿਖੀ ਹੋਈ ਹੈ। ਆਮ ਤੌਰ 'ਤੇ ਸਮੱਗਰੀ ਜਿਹੜੀ ਆ ਉਹ ਬਰੀਕ ਕਰਕੇ ਲਿਖੀ ਹੁੰਦੀ ਹੈ ਜਾਂ ਇੰਗਲਿਸ਼ 'ਚ ਲਿਖੀ ਹੁੰਦੀ ਹੈ, ਪਰ ਇਹਨਾਂ ਦੀ ਸਮੱਗਰੀ ਸ਼ੁੱਧ ਪੰਜਾਬੀ 'ਚ ਲਿਖਿਆ ਹੋਇਆ ਦੇਸੀ ਘਿਓ, ਅਲਸੀ, ਮੂੰਗੀ, ਕਾਲੇ ਚਨੇ, ਹਰੇਕ ਚੀਜ਼, ਜਿਹਦੇ ਵਿੱਚ ਬਦਾਮ, ਕਾਜੂ, ਤਿਲ, ਮੂੰਗਫਲੀ, ਮੋਟੇ ਮਗਜ਼, ਬਰੀਕ ਮਗਜ਼, ਸੌਂਫ ਹੈ, ਖਸਖਸ ਹੈ, ਫੁੱਲ ਮਖਾਣੇ ਹੈ, ਗਿਰੀ ਬੁਰਾਦਾ ਹੈ, ਸੁੰਢ ਹੈਗੀ ਆ, ਸ਼ੱਕਰ ਹੈਗੀ ਆ, ਤੇ ਇਸ ਤਰ੍ਹਾਂ ਦਾ ਸਮਾਨ ਸਾਰਾ ਹੈਗਾ। ਔਰ ਬਕਾਇਦਾ ਫੂਡ ਸੇਫਟੀ ਦਾ ਜਿਹੜਾ ਲਾਇਸੈਂਸ ਇਹਨਾਂ ਨੇ ਲੈ ਰੱਖਿਆ, ਜਿਹਦਾ ਨੰਬਰ ਉੱਪਰ ਲੱਗਾ ਹੋਇਆ, ਸਵਾਦ ਵੀ ਤੇ ਸਿਹਤ ਵੀ, ਇਹ ਵੀ ਲਿਖਿਆ ਹੋਇਆ। ਇਹ ਹੋਮ ਮੇਡ ਪ੍ਰੋਡਕਟ, ਖਾਸੀਅਤ ਇਹ ਆ। ਔਰ ਇਹ ਬੀਬੀਆਂ ਤੁਸੀਂ ਦੇਖੋ ਵੀ ਇਹ ਇੱਕ ਤਰ੍ਹਾਂ ਦੇ ਨਾਲ ਆਪ ਤਾਂ ਕਮਾਈ ਕਰ ਹੀ ਰਹੇ ਨੇ ਸ਼ਰਮਾ ਜੀ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ, ਨਾਲ ਦੀ ਨਾਲ ਇਹ ਬੀਬੀਆਂ ਨੂੰ ਵੀ ਰੁਜ਼ਗਾਰ। ਔਰ ਆਮ ਤੌਰ 'ਤੇ ਮੋਬਾਇਲ ਦੀ ਜਿਹੜੀ ਲਤ ਲੱਗ ਜਾਂਦੀ ਹੈ, ਬੱਚੇ ਵੀ ਦੇਖੋ ਇਹਨਾਂ ਦੇ ਘਰ ਦੇ, ਅੱਜ ਸੰਡੇ ਦਾ ਦਿਨ ਹੋਣ ਕਰਕੇ ਬੱਚੇ ਵੀ ਬੜੇ ਖੁਸ਼ ਤੇ ਹੱਸਦੇ ਹੋਏ ਚਿਹਰਿਆਂ ਦੇ ਨਾਲ। ਜਿਵੇਂ ਅਸੀਂ ਵੀ ਪਿੰਡਾਂ ਦੇ ਵਿੱਚ ਵਿਆਹ ਸ਼ਾਦੀ ਹੁੰਦਾ ਸੀ ਤਾਂ ਲੱਡੂ ਹਲਵਾਈ ਵੱਟਦੇ ਹੁੰਦੇ ਸੀ ਘਰਾਂ ਦੇ ਵਿੱਚ, ਮਾਹੌਲ ਬੜਾ ਵਧੀਆ ਹੁੰਦਾ ਸੀ, ਤੇ ਉਹ ਯਾਦਾਂ ਵੀ ਤਾਜ਼ੀਆਂ ਸਾਡੀਆਂ ਵੀ ਹੋ ਗਈਆਂ ਇੱਥੇ ਆ ਕੇ। ਔਰ ਬੱਚੇ ਵੀ ਦੇਖੋ ਵੀ ਚਾਅ ਦੇ ਨਾਲ ਉਹ ਪਿੰਨੀਆਂ ਵੱਟ ਰਹੇ ਨੇ ਤੇ ਮੋਬਾਇਲ ਦੇ ਦੀ ਜਿਹੜੀ ਲਤ ਆ ਉਹ ਵੀ ਇਹਨਾਂ ਨੂੰ ਨਹੀਂ ਲੱਗੂਗੀ। ਤੇ ਬੜੇ ਹੀ ਸੁਚੱਜੇ ਢੰਗ ਦੇ ਨਾਲ ਔਰ ਸਿਰ ਕਵਰ ਕੀਤੇ ਹੋਏ ਆ, ਜੁੱਤੀਆਂ ਬਾਹਰ ਲਾਹ ਕੇ ਆਉਣਾ ਪਏਗਾ ਅੰਦਰ, ਇਹਨਾਂ ਦੀ ਕੰਡੀਸ਼ਨ ਹੈ। ਔਰ ਬਹੁਤ ਸਫਾਈ ਦੇ ਨਾਲ ਮਸ਼ੀਨਾਂ ਦੇ ਨਾਲ ਬੰਦ ਕਮਰੇ ਦੇ ਵਿੱਚ ਨੈੱਟ ਲੱਗਾ ਹੋਇਆ, ਜਾਲੀ ਵੀ ਡਬਲ ਲੱਗੀ ਹੋਈ ਆ, ਮੋਟੀ ਤਾਂ ਬਾਰੀਕ। ਜਿਹੜੇ ਫਰਨੀਚਰ ਦਾ ਕੰਮ ਕਰਦੇ ਮੇਰੇ ਵੀਰ, ਉਹਨਾਂ ਨੂੰ ਇਹ ਪਤਾ ਹੁੰਦਾ ਕਿ ਇੱਕ ਆਹ ਜਿਹੜੀ ਮੋਟੀ ਜਾਲੀ ਵੀ ਲੱਗੀ ਆ ਤੇ ਨਾਲ ਬਾਰੀਕ ਜਾਲੀ ਵੀ ਲੱਗੀ ਆ। ਤੇ ਸ਼ਰਮਾ ਜੀ, ਫਿਰ ਇਹ ਪੈਕਿੰਗ ਜਿਹੜੀ ਆ ਉਹ ਕਿਹੜੇ ਕਿਹੜੇ ਸਾਈਜ਼ ਦੇ ਵਿੱਚ ਆਪਾਂ ਕਰਦੇ ਹੈਗੇ ਆ ਜੀ?
ਪੈਕਿੰਗ ਭਾਜੀ ਆਪਾਂ
ਆ ਜਾਓ ਇੱਧਰ, ਫਰੇਮ ਦੇ ਵਿੱਚ ਆਪਾਂ ਰਹਿ ਕੇ ਗੱਲ ਕਰਦੇ ਹਾਂ।
ਪੈਕਿੰਗ ਭਾਜੀ ਇੱਕ ਅੱਧਾ ਕਿਲੋ ਤੋਂ ਸ਼ੁਰੂ ਕਰਦੇ ਹਾਂ ਅਸੀਂ।
ਜੀ।
ਅੱਧਾ ਕਿਲੋ, ਉਸ ਤੋਂ ਬਾਅਦ ਕਿਲੋ।
ਠੀਕ ਹੈ ਜੀ।
ਤੇ ਜੇ ਬਾਈ ਡਿਮਾਂਡ ਜਦੋਂ ਆਉਂਦੀ ਆ, ਡਿਮਾਂਡ ਦੇ ਨਾਲ ਅਸੀਂ ਉਹ ਤੋਂ ਵੱਡੀ ਪੈਕਿੰਗ 5 ਕਿਲੋ ਤੱਕ ਵੀ ਕਰਦੇ ਹਾਂ।
5 ਕਿਲੋ ਤੱਕ ਵੀ ਕਰਦੇ?
ਹਾਂਜੀ, ਜਿੱਦਾਂ ਹੁਣ ਕਿਸੇ ਨੇ ਘਰ ਲਈ ਲੈਣੀਆਂ ਹੋਣ, ਉਹ ਜ਼ਿਆਦਾ
ਕੋਈ ਦੂਰੋਂ ਆਇਆ, ਕਿਸੇ ਨੇ ਰਿਸ਼ਤੇਦਾਰਾਂ ਨੂੰ ਤੋਹਫੇ 'ਚ ਦੇਣੀ ਆ ਜਾਂ ਕਿਸੇ ਨੇ ਵਿਦੇਸ਼ ਭੇਜਣੀ ਆ।
ਬਾਹਰ ਭੇਜਣੀ, ਹਾਂਜੀ।
ਠੀਕ ਹੈ, ਉਹਦੇ ਲਈ 5 ਕਿਲੋ ਦੀ ਆਰਡਰ ਤੇ ਪੈਕਿੰਗ ਹੋ ਜਾਏਗੀ?
ਹਾਂਜੀ।
ਕਿਲੋ ਤੇ ਅੱਧਾ ਕਿਲੋ ਦੀ ਪੈਕਿੰਗ ਤਿਆਰ ਮਿਲਦੀ ਆ?
ਕਿਲੋ ਤਾਂ ਅੱਧਾ ਕਿਲੋ ਤਾਂ ਰੈਗੂਲਰ ਮਿਲਦੀ ਹੈ।
ਠੀਕ ਆ ਜੀ। ਤੇ ਇਹ ਤੁਸੀਂ ਸਪਲਾਈ ਵੈਸੇ ਖੁਦ ਵੀ ਮਾਰਕੀਟ ਜਿਹੜੀ ਆ ਉਹ ਲੱਭੀ ਹੈ, ਪਰ ਇੱਕ ਸਵਾਲ ਹੈ ਕਿ ਨੌਜਵਾਨ ਕੰਮ ਕਾਰੋਬਾਰ ਜਾਂ ਤਾਂ ਸ਼ੁਰੂ ਕਰ ਨਹੀਂ ਪਾਉਂਦੇ ਸਾਡੇ ਪੰਜਾਬੀ, ਹਾਲਾਂਕਿ ਹੁਣ ਪੰਜਾਬੀਆਂ ਨੇ ਇੱਕ ਦੂਜੇ ਦੀ ਬਾਂਹ ਫੜਨੀ ਸ਼ੁਰੂ ਕੀਤੀ ਹੈ, ਬੜਾ ਇੱਕ ਚੰਗੀ ਸ਼ੁਰੂਆਤ ਹੈ। ਨੌਜਵਾਨ ਜਾਂ ਤਾਂ ਵਿਦੇਸ਼ਾਂ ਤੋਂ ਆ ਰਹੇ ਨੇ ਜਾਂ ਵਿਦੇਸ਼ ਜਾਣ ਨੂੰ ਨਾ ਕਰਕੇ ਇੱਥੇ ਕਾਰੋਬਾਰ ਸ਼ੁਰੂ ਕਰ ਰਹੇ ਨੇ, ਪਰ ਔਕੜਾਂ ਆਉਂਦੀਆਂ ਵੀ ਕੰਮ ਕਰੀਏ ਕਿਹੜਾ, ਤੇ ਜੇ ਕੰਮ ਸ਼ੁਰੂ ਕਰ ਵੀ ਲਿਆ ਤੇ ਮਾਰਕੀਟ ਨਹੀਂ ਲੱਭਦੀ। ਇਹਦੀ ਮਾਰਕੀਟ ਫਿਰ ਤੁਹਾਨੂੰ ਕਿੱਦਾਂ ਲੱਭੀ, ਆਈਡੀਆ ਕਿੱਦਾਂ ਆਇਆ, ਕਿੱਦਾਂ ਸ਼ੁਰੂਆਤ ਹੋਈ?
ਇਹਦੀ ਮਾਰਕੀਟ ਜੀ, ਜੇ ਆਪਾਂ ਜਦੋਂ ਮਾਰਕੀਟ ਜਾਂਦੇ ਸੀਗੇ ਤਾਂ ਇਹਦੀ ਸੱਚੀ ਕੋਈ ਮਾਰਕੀਟ ਹੈ ਨਹੀਂ ਸੀਗੀ।
ਜੀ।
ਕਿਉਂਕਿ ਜਿਹੜੇ ਵੀ ਅਸੀਂ ਕੋਈ ਗਰੋਸਰੀ ਸਟੋਰ 'ਤੇ ਜਾਂਦੇ ਸੀ, ਸਾਡੇ ਟਾਰਗੇਟ ਸੀਗੇ ਵੱਡੇ ਗਰੋਸਰੀ ਸਟੋਰ ਜਾਂ ਵੱਡੀਆਂ ਜਿੱਦਾਂ ਬੇਕ ਹਾਊਸ ਹੁੰਦੇ ਆ, ਬੇਕਰਸ ਜਿਹੜੇ ਆ, ਤੇ ਜਾਂ ਕੇਕ ਵਾਲੇ ਜਿਹੜੇ ਵੀ ਆ, ਤੇ ਇਹ ਸਾਡੇ ਟਾਰਗੇਟ ਹੁੰਦੇ ਸੀਗੇ, ਜਾਂ ਕਨਫੈਕਸ਼ਨਰੀਆਂ ਵਧੀਆ ਵਾਲੀਆਂ ਜਾਂ ਬੇਕਰੀਆਂ ਵਧੀਆ।
ਜੀ, ਜੀ। ਜੀ, ਜੀ।
ਤੇ ਉਹ ਜਦੋਂ ਅਸੀਂ ਜਾਂਦੇ ਸੀ, ਕਹਿੰਦੇ ਸੀ ਸਾਡਾ ਪ੍ਰੋਡਕਟ ਹੀ ਨਹੀਂ ਹੈਗਾ ਇਹ, ਵੀ ਅਸੀਂ ਤਾਂ ਦੇਖਿਆ ਪਹਿਲੀ ਵਾਰੀ ਆ, ਇਹ ਹਲਵਾਈਆਂ ਨੂੰ ਜਾ ਕੇ ਵੇਚੋ।
ਜੀ।
ਫਿਰ ਅਸੀਂ ਉਹਨਾਂ ਨੂੰ ਦੱਸਦੇ ਸੀਗੇ ਕਿ ਤੁਸੀਂ ਸ਼ੁਰੂ ਤਾਂ ਕਰੋ, ਵੀ ਅਸੀਂ ਦੋ ਚਾਰ ਡੱਬੇ ਰੱਖ ਕੇ ਆਉਣੇ, ਅਸੀਂ ਪੇਮੈਂਟ ਵੀ ਬਾਅਦ 'ਚ ਲੈ ਲਾਂਗੇ।
ਮਤਲਬ ਤੁਹਾਡੇ ਹੌਸਲੇ ਨਹੀਂ ਡਗਮਗਾਏ ਵੀ ਅਸੀਂ ਕਿਹੜਾ ਕੰਮ ਫੜ ਲਿਆ ਯਾਰ?
ਨਹੀਂ, ਨਹੀਂ, ਸਾਨੂੰ ਯਕੀਨ ਸੀਗਾ ਜੀ, ਅਸੀਂ ਹਾਲੇ ਵੀ ਸਾਨੂੰ ਯਕੀਨ ਹੈ ਕਿ ਅਸੀਂ ਇਹਦੇ ਵਿੱਚ ਉਹ ਪ੍ਰੋਡਕਟ ਪਾਉਂਦੇ ਹਾਂ ਜਿਹੜੇ ਅਸੀਂ ਘਰ ਵੀ ਖਾਂਦੇ ਹਾਂ।
ਜੀ।
ਮਤਲਬ ਕਿ ਜੋ ਵੀ ਅਸੀਂ ਇਹਦੇ 'ਚ ਪਾਉਂਦੇ ਹਾਂ, ਇੱਦਾਂ ਹੀ ਪਿੰਨੀਆਂ ਅਸੀਂ ਆਪਣੇ ਘਰ ਲਈ ਸਪੈਸ਼ਲ ਅਲੱਗ ਤੋਂ ਨਹੀਂ ਬਣਾਉਂਦੇ।
ਜੀ।
ਇਹਨਾਂ ਵਿੱਚੋਂ ਹੀ ਅਸੀਂ ਘਰ ਲਈ ਖਾਂਦੇ ਹਾਂ, ਇਹਨਾਂ ਵਿੱਚੋਂ ਸਾਡੇ ਬੱਚੇ ਖਾਂਦੇ ਆ।
ਜੀ, ਮੈਂ ਤੁਹਾਡੀ ਗੱਲ ਨਾਲ ਗੱਲ ਜੋੜਾਂ ਕਿ ਮੈਂ ਇੱਕ ਦਿਨ ਸ਼ਹਿਰ ਹੁਸ਼ਿਆਰਪੁਰ ਦੇ ਇੱਕ ਨਾਮਵਰ ਮਿਠਾਈ ਦੀ ਦੁਕਾਨ ਤੋਂ ਪਿੰਨੀਆਂ ਦੇਖ ਕੇ ਮਨ ਬਾਗੋ ਬਾਗ ਹੋ ਗਿਆ ਵੀ ਹੁਣ ਘਰਾਂ 'ਚ ਨਹੀਂ ਬਣਾ ਹੁੰਦੀਆਂ, ਬਜ਼ੁਰਗ ਬਿਮਾਰ ਹੋ ਗਏ, ਹੋਰ ਕਈ ਗੱਲਾਂ, ਰੁਝੇਵੇਂ ਹੋ ਗਏ, ਪਰਿਵਾਰ ਛੋਟੇ ਹੋ ਗਏ ਜਾਂ ਬਜ਼ੁਰਗ ਰਹੇ ਹੀ ਨਹੀਂ। ਤੇ ਪਿੰਨੀ ਜਿਹੜੀ ਆ ਮੈਂ ਜ਼ਰੂਰ ਚਾਅ ਦੇ ਨਾਲ ਪਾਈਆ ਪਿੰਨੀਆਂ ਘਰ ਲੈ ਗਿਆ ਅੱਧਾ ਕਿਲੋ। ਉਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਖੋਆ ਦੱਬ ਕੇ ਪਾਇਆ ਸੀ, ਪਰ ਉਹਦੇ ਵਿੱਚ ਹੋਰ ਕੁਛ ਨਹੀਂ ਸੀ। ਕੋਈ ਕਲਰ ਦੇ ਕੇ ਕੋਸ਼ਿਸ਼ ਕੀਤੀ ਸੀ ਥੋੜ੍ਹਾ ਜਿਹਾ ਜ਼ਾਇਕਾ ਦੇਣ ਦੀ, ਪਰ ਉਹ ਸਵਾਦ ਬਿਲਕੁਲ ਨਹੀਂ ਸੀ। ਪਰ ਆਹ ਪਿੰਨੀ ਅਸੀਂ ਅੱਧੀ ਖਾਧੀ ਸ਼ਹਿਰ ਹੁਸ਼ਿਆਰਪੁਰ, ਇਹਨਾਂ ਦੀ ਬਣੀ ਹੋਈ, ਤਾਂ ਐਡਰੈਸ ਪੜ੍ਹ ਕੇ ਅਸੀਂ ਇਹਨਾਂ ਦੇ ਕੋਲ ਪਹੁੰਚ ਗਏ। ਤੇ ਹੁਣ ਤੁਸੀਂ ਗੱਲ ਪੂਰੀ ਕਰੋ ਜੀ।
ਹਾਂਜੀ, ਇਹੀ ਗੱਲ ਹੈ ਜੀ ਕਿ ਜਦੋਂ ਜਿਹਦੀ ਤੁਹਾਡੀ ਗੱਲ ਕਰਦੇ ਹਾਂ, ਅਸੀਂ ਵੀ ਕਈ ਵਾਰੀ ਜਾਂਦੇ ਹਾਂ ਬਾਹਰ, ਤੇ ਅਸੀਂ ਜਿੱਦਾਂ ਹੁਣ ਆਹ ਦੇਖੋ ਡਰਾਈ ਫਰੂਟ ਤੁਹਾਨੂੰ ਦਿਖਾਉਣਾ।
ਹਾਂਜੀ, ਹਾਂਜੀ, ਜ਼ਰੂਰ, ਜ਼ਰੂਰ ਜੀ।
ਅਸੀਂ ਆਹ ਡਰਾਈ ਫਰੂਟ ਆਹ ਜਿਹੜਾ ਵੀ ਆਪਾਂ ਆਹ ਦੇਖੋ, ਅਸੀਂ ਗ੍ਰਾਈਂਡ ਕਰਕੇ ਪਾਉਂਦੇ ਹਾਂ। ਅਸੀਂ ਆਹ ਸਾਰੇ ਸਾਡੇ ਜੋ ਵੀ ਅਸੀਂ ਉੱਤੇ ਲਿਖਿਆ ਆ ਨਾ, ਜਿਹੜੇ ਵੀ ਅਸੀਂ ਲਿਖੀ ਆ, ਹਰ ਚੀਜ਼ ਹਾਂਜੀ।
ਹਰ ਚੀਜ਼ ਹੈਗੀ ਆ, ਲਿਖਣ ਦੇ ਵਿੱਚ ਨਹੀਂ ਇਕੱਲੀ ਹੈਗੀ। ਠੀਕ ਹੈ ਜੀ।
ਪਰ ਅਸੀਂ ਪਾਉਂਦੇ ਗ੍ਰਾਈਂਡ ਕਰਕੇ ਆ।
ਠੀਕ ਹੈ ਜੀ।
ਇਹਦਾ ਸਾਡਾ ਮਕਸਦ ਇਹ ਆ ਕਿ ਇਹਦੇ ਕਣ ਕਣ ਦੇ ਵਿੱਚ ਸਾਨੂੰ ਪੂਰਾ ਸਵਾਦ, ਜਿੱਦਾਂ ਦਾ ਇੱਕ ਕਣ 'ਚ ਟੇਸਟ, ਉੱਦਾਂ ਦਾ ਅਖੀਰਲੇ ਕਣ 'ਚ ਟੇਸਟ।
ਠੀਕ ਹੈ ਜੀ, ਠੀਕ ਹੈ। ਔਰ ਜ਼ਾਇਕਾ ਵੀ ਜਿਵੇਂ ਅਸੀਂ ਪਿੰਨੀਆਂ ਖਾਂਦੇ ਰਹੇ ਹਾਂ ਪੁਰਾਣੇ ਵੇਲਿਆਂ 'ਚ, ਉਹ ਜ਼ਾਇਕਾ ਬਰਕਰਾਰ
ਹਾਂਜੀ, ਕਿ ਅਸੀਂ ਦਿਖਾਵੇ ਲਈ ਨਹੀਂ ਪਾਉਂਦੇ।
ਠੀਕ ਹੈ ਜੀ।
ਮੈਂ ਨਾ ਪਰਸੋਂ ਦੀ ਗੱਲ ਦੱਸਦਾ, ਮੈਂ ਜਲੰਧਰ ਗਿਆ ਸਾਨੂੰ ਆਰਡਰ ਸੀਗੇ, ਅਸੀਂ ਸਪਲਾਈ ਕਰਨ ਗਏ।
ਜੀ। ਜੀ।
ਅਸੀਂ ਨਾ ਇੱਕ ਹਲਵਾਈ ਦੀ ਦੁਕਾਨ 'ਤੇ ਚੱਲ ਗਏ, ਕਿਉਂਕਿ ਸਾਡੇ ਕਈ ਹਲਵਾਈ ਵੀ ਗਾਹਕ ਆ।
ਜੀ।
ਉਹ ਸਾਡੇ ਤੋਂ ਲੂਜ਼ ਪਿੰਨੀਆਂ ਲੈਂਦੇ ਆ।
ਜੀ।
ਜਿੱਦਾਂ 5 ਕਿਲੋ ਜਾਂ 10 ਕਿਲੋ ਜਾਂ 20 ਕਿਲੋ ਉਹਨਾਂ ਨੇ ਲੂਜ਼ ਲੈ ਲੈਣੀਆਂ, ਆਪਣੇ ਹਿਸਾਬ ਨਾਲ ਵੇਚਦੇ ਆ।
ਜੀ।
ਅਸੀਂ ਇੱਕ ਹਲਵਾਈ ਦੀ ਦੁਕਾਨ 'ਤੇ ਗਏ, ਉਹਨਾਂ ਨੇ ਪਿੰਨੀਆਂ ਬਣਾਈਆਂ ਸੀਗੀਆਂ ਅਤੇ ਬਾਹਰ ਇੱਕ ਦੋ ਬਦਾਮ ਤਾਂ ਕਾਜੂ ਦਾ ਦਿਖਾਵੇ ਲਈ ਲਾਏ ਹੋਏ ਸੀਗੇ। ਅਤੇ ਮੇਰਾ ਮਨ ਕੀਤਾ, ਮੈਂ ਕਿਹਾ ਦੇਖਾਂ ਕਿ ਕਿੱਦਾਂ ਦੀ ਕੁਆਲਿਟੀ ਆ।
ਜੀ ਜੀ।
ਮੈਂ ਕਿਹਾ ਵੀ ਮਾੜਾ ਜਿਹਾ ਟੇਸਟ ਕਰਾਇਓ। ਜਦੋਂ ਟੇਸਟ ਕੀਤਾ ਤਾਂ ਉਹ ਇੱਕ ਕਾਜੂ ਤਾਂ ਇੱਕ ਬਦਾਮ ਤਾਂ ਆ ਗਿਆ ਸਾਈਡ 'ਤੇ, ਬਾਕੀ ਸਾਰਾ ਮਤਲਬ ਕਿ ਕਿਸੇ ਦੇ ਵਿੱਚ ਕਿਸੇ ਡਰਾਈ ਫਰੂਟ ਦਾ ਕੋਈ ਟੇਸਟ ਨਹੀਂ। ਮਤਲਬ ਉਹਨਾਂ ਨੇ ਆਪਣੇ ਜਿੱਦਾਂ ਜੋ ਵੀ ਉਹਨਾਂ ਦਾ ਹਿਸਾਬ ਕਿਤਾਬ ਆ, ਉਸ ਹਿਸਾਬ ਨਾਲ ਬਣਾਈਆਂ ਹੋਊਗੀਆਂ।
ਮਤਲਬ ਕਮਾਈ ਨੂੰ ਅਹਿਮੀਅਤ ਦੇ ਕੇ ਕੁਆਲਿਟੀ ਤੇ ਅਹਿਮੀਅਤ ਨਹੀਂ ਹੈਗੀ।
ਹਾਂਜੀ ਹਾਂਜੀ, ਮਤਲਬ ਅਗਲੇ ਦਾ ਬਣਾਉਣ ਦਾ ਜੋ ਤਰੀਕਾ, ਉਹ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਜੀ।
ਪਰ ਜਿੱਦਾਂ ਅਸੀਂ ਇਸ ਕਰਕੇ ਅਸੀਂ ਗ੍ਰਾਈਂਡ ਕਰਕੇ ਪਾਈਦਾ ਆ ਡਰਾਈ ਫਰੂਟ।
ਠੀਕ ਹੈ ਜੀ।
ਹਾਂਜੀ, ਅਤੇ ਬਾਕੀ ਜਿੱਦਾਂ ਅਸੀਂ ਘਰ ਸਾਡੇ ਪਿੰਡਾਂ ਦੇ ਵਿੱਚ ਪੁਰਾਣੇ ਸਮੇਂ 'ਚ ਜਿੱਦਾਂ ਘਰ ਬਣਦੀਆਂ ਪਿੰਨੀਆਂ, ਅਸੀਂ ਉਹਦੇ ਵਿੱਚੋਂ ਹੀ ਫਾਰਮੂਲਾ ਜੋ ਵੀ ਉਹਦੀ ਫਾਰਮੂਲੇਸ਼ਨ ਆ, ਅਸੀਂ ਉਹਦੇ ਵਿੱਚੋਂ ਹੀ ਲੈ ਕੇ ਉਸੇ ਤਰੀਕੇ ਨਾਲ ਹੀ ਕੰਮ ਕਰਦੇ ਹਾਂ। ਇੱਦਾਂ ਨਹੀਂ ਕਿ ਉਹ ਦਿਖਾਵਾ ਕਰੀਏ ਕਿਸੇ ਚੀਜ਼ ਦਾ।
ਠੀਕ ਹੈ।
ਹਾਂ, ਜਿੱਦਾਂ ਹੁਣ ਤੁਹਾਨੂੰ ਮੈਂ ਦੱਸਿਆ ਕਿ ਅਸੀਂ ਕਾਊਂਟਰਾਂ 'ਤੇ ਗਏ, ਰੱਖ ਕੇ ਆਏ, ਜਦੋਂ ਦੁਬਾਰਾ ਰਿਪੀਟ ਔਡਰ ਅਗਲੇ ਨੇ ਦਿੱਤਾ, ਅਗਲੇ ਦਾ ਵੀ ਵਿਸ਼ਵਾਸ ਵੱਧ ਗਿਆ।
ਤੁਹਾਡੇ ਵੀ ਹੌਸਲੇ।
ਹਾਂਜੀ, ਸਾਡਾ ਵੀ, ਸਾਨੂੰ ਤਾਂ ਆਪਣੇ ਆਪ 'ਤੇ ਵਿਸ਼ਵਾਸ ਸੀਗਾ, ਕਿਉਂਕਿ ਅਸੀਂ ਕੋਈ ਗਲਤ ਚੀਜ਼ ਤਾਂ ਇਹ 'ਚ ਪਾਉਣੀ ਨਹੀਂ ਨਾ।
ਜੀ ਜੀ।
ਕੋਈ ਗਲਤ ਚੀਜ਼ ਨਾ ਪਾਈ ਆ ਨਾ ਪਾਉਣੀ ਆ। ਈਵਨ ਸ਼ੱਕਰ ਵੀ ਸਾਨੂੰ ਇਹ ਸ਼ੱਕਰ ਮਤਲਬ ਕਿ ਆਮ ਦੂਜੀਆਂ ਸ਼ੱਕਰਾਂ ਨਾਲੋਂ ਕੋਸਟਲੀ।
ਵੈਸੇ ਹੀ ਇਹ ਜਿਹੜਾ ਮੈਂ ਤੁਹਾਨੂੰ ਦੱਸ ਦਵਾਂ, ਪਿੰਡ ਹੈਗਾ ਹੁਸੈਨਪੁਰ ਲਾਲੋਵਾਲ, ਬੜੇ ਦਿਲਦਾਰ ਲੋਕਾਂ ਦਾ ਪਿੰਡ ਹੈਗਾ। ਵੈਸੇ ਤਾਂ ਪੰਜਾਬੀ ਸਾਰੇ ਦਿਲਦਾਰ ਹੁੰਦੇ ਆ, ਪਰ ਵਿਸ਼ੇਸ਼ ਤੌਰ ਤੇ ਇਸ ਪਿੰਡ ਦੇ ਵਿੱਚੋਂ ਬੜੀਆਂ ਮਹਾਨ ਹਸਤੀਆਂ ਹੋਈਆਂ ਨੇ। ਮੇਰੇ ਖਿਆਲ ਪਿੱਛੇ ਆਪਾਂ ਬੋਰਡ ਵੀ ਪੜ੍ਹਿਆ ਕਿ ਸੁਤੰਤਰਤਾ ਸੈਨਾਨੀ ਵੀ ਤੁਹਾਡੇ ਪਿੰਡ ਤੋਂ ਹੋਏ, ਉਹਨਾਂ ਦੇ ਮਾਰਗ ਉਹਨਾਂ ਦੇ ਨਾਮ ਤੇ ਬਣਿਆ ਹੋਇਆ। ਤੇ ਦੇਸ਼ ਤੇ ਵਿਦੇਸ਼ ਦੇ ਵਿੱਚ ਸਰਕਾਰੀ ਅਦਾਰੇ, ਨਿੱਜੀ ਅਦਾਰਿਆਂ 'ਚ ਬੜੇ ਵੱਡੇ ਚਿਹਰੇ ਜਿਹੜੇ ਇਸ ਪਿੰਡ ਤੋਂ ਉਹ ਹੋਏ ਹੈਗੇ ਆ। ਉਹ ਕਿਸੇ ਦਿਨ ਆਪਾਂ ਸਟੋਰੀ ਵੀ ਕਵਰ ਕਰਾਂਗੇ। ਕਾਫੀ ਇਸ ਪਿੰਡ ਦੇ ਵਿੱਚੋਂ ਜਿਹੜੇ ਵੱਡੇ ਚਿਹਰੇ ਵੀ ਉਹ ਹੋਏ ਨੇ। ਤੇ ਸ਼ਰਮਾ ਜੀ, ਨਾਲ ਦੀ ਨਾਲ ਆਪਾਂ ਗੱਲ ਕਰੀਏ, ਇਸ ਪਾਸੇ ਹੁਣ ਤੁਸੀਂ ਦੱਸਿਆ ਵੀ ਇੱਧਰ ਮਿਕਸ ਹੁੰਦਾ ਆ, ਉੱਧਰ ਗ੍ਰਾਈਂਡਰ ਹੁੰਦਾ ਆ, ਡਰਾਈ ਫਰੂਟ ਦੀ ਗੱਲ ਵੀ ਹੋ ਗਈ। ਤੇ ਇਹ ਸ਼ੁਰੂਆਤ ਮੇਰੇ ਖਿਆਲ ਤੁਹਾਡੇ ਮਾਤਾ ਜੀ ਨੇ ਤੁਹਾਨੂੰ ਹੌਸਲਾ ਅਫਜ਼ਾਈ ਤੁਹਾਡੀ ਕੀਤੀ ਸੀ।
ਹਾਂਜੀ ਹਾਂਜੀ ਹਾਂਜੀ, ਜਿੱਦਾਂ ਉੱਦਾਂ ਕੁਦਰਤੀ ਅਸੀਂ ਪਿੰਨੀਆਂ ਬਣਾਉਂਦੇ ਸੀਗੇ ਘਰ ਲਈ, ਅਤੇ ਉੱਦਾਂ ਹੀ ਮਨ 'ਚ ਵਿਚਾਰ ਆਇਆ ਕਿ ਇੱਦਾਂ ਹੀ ਜਾਂ ਮਜ਼ਾਕ 'ਚ ਲਾ ਲਓ ਜਾਂ ਕਿਸੇ ਤਰ੍ਹਾਂ ਲਾ ਲਓ ਕਿ ਇੱਦਾਂ ਮੰਮੀ ਜੀ ਕਿ ਅਸੀਂ ਬਣਾ ਕੇ ਵੇਚ ਵੀ ਸਕਦੇ ਹਾਂ।
ਜੀ।
ਤਾਂ ਮੰਮੀ ਨੇ ਇੱਕਦਮ ਗੱਲ ਨੂੰ ਕੈਚ ਕੀਤਾ, ਕਹਿੰਦੇ ਸਵੇਰੇ ਬਣਾ ਕੇ ਦੇ ਦਿੰਦੇ ਹਾਂ ਤੈਨੂੰ, ਬਣਾ ਕੇ ਵੇਚ ਵੀ ਸਕਦੇ, ਕਿਉਂ ਨਹੀਂ ਵੇਚ ਸਕਦੇ।
ਜੀ ਜੀ ਜੀ।
ਉਸੇ ਗੱਲ ਤੋਂ ਫਿਰ ਸ਼ੁਰੂ ਹੋਇਆ। ਅਸੀਂ ਦੂਜੇ ਤੀਜੇ ਦਿਨ ਤਾਂ ਬਣਾਈਆਂ ਥੋੜ੍ਹੀਆਂ ਜਿਹੀਆਂ, ਅੱਡੇ 'ਤੇ ਰੱਖੀਆਂ, ਸਾਡੀ ਦੁਕਾਨ ਅੱਡੇ 'ਤੇ। ਅਤੇ ਉਹ ਜਿੱਦਾਂ ਜਿਹੜਾ ਵੀ ਲੈ ਕੇ ਗਿਆ ਇੱਕ ਦੋ ਕਸਟਮਰ, ਉਹਨਾਂ ਨੇ ਦੁਬਾਰਾ ਜਦੋਂ ਰਿਪੀਟ ਮੰਗੀਆਂ ਕਿ ਹਾਂ ਵੀ ਸਾਨੂੰ ਸ਼ਲਾਘਾ ਕੀਤੀ ਕਿ ਵਧੀਆ ਆ।
ਜੀ ਜੀ ਜੀ।
ਉਹਦੇ ਨਾਲ ਫਿਰ ਸਾਨੂੰ ਥੋੜ੍ਹਾ ਜਿਹਾ ਹੌਸਲਾ ਹੋ ਗਿਆ ਕਿ ਫਿਰ ਨਹੀਂ ਅਸੀਂ ਵੀ ਮੁੜ ਕੇ ਕੁਆਲਿਟੀ ਤਾਂ ਸਾਨੂੰ ਪਤਾ ਹੈ ਕਿ ਸਾਡੀ ਕੁਆਲਿਟੀ ਤਾਂ ਮਤਲਬ ਅਲਟੀਮੇਟ ਹੈਗੀ ਹੈਗੀ ਆ।
ਜੀ ਜੀ ਜੀ।
ਅਤੇ ਫਿਰ ਅਸੀਂ ਉਹਦੇ ਨਾਲ ਹੀ ਚੱਲਦੇ ਰਹੇ ਆਪਣੇ ਵਿਸ਼ਵਾਸ ਨਾਲ ਹੀ।
ਜੀ ਜੀ ਜੀ।
ਹਾਂਜੀ।
ਤੇ ਕਦੇ ਨੈਗੇਟਿਵਿਟੀ ਤਾਂ ਨਹੀਂ ਆਈ ਜਾਂ ਕਿਸੇ ਨੇ, ਕੋਈ ਦੋਸਤ ਨੇ, ਰਿਸ਼ਤੇਦਾਰ ਨੇ? ਕਿਉਂਕਿ ਜਦੋਂ ਅਸੀਂ ਕਿਸੇ ਨਵੇਂ ਕੰਮ 'ਚ ਪੈਂਦੇ ਹਾਂ, ਕੋਈ ਨਾ ਕੋਈ ਹੁੰਦਾ ਬੰਦਾ, ਯਾਰ ਕਿਹੜਾ ਕੰਮ ਪਾ ਲਿਆ ਯਾਰ, ਇਹ ਚੱਲਣਾ ਨਹੀਂ, ਉਹ ਐਂ ਹੋ ਜਾਣਾ, ਖਰਾਬ ਹੋ ਜਾਣੀ ਆ, ਉਹ ਹੋ ਜਾਣਾ। ਕਿਸੇ ਕੋਈ ਨੈਗੇਟਿਵ ਕਰਨ ਨਾਲ ਟੱਕਰਿਆ ਤਾਂ ਨਹੀਂ?
ਨਹੀਂ, ਹਲੇ ਨੈਗੇਟਿਵ, ਕਿਉਂਕਿ ਮੈਂ ਕਿਸੇ ਦੀ ਗੱਲ ਨਾਲ ਧਿਆਨ ਵੀ ਨਹੀਂ ਦਿੰਦਾ ਜੀ।
ਜੋ ਕਰਨਾ ਆ ਉਹ ਕਰਨਾ ਹੀ ਕਰਨਾ ਆ।
ਵਿਸ਼ਵਾਸ ਹੋਣਾ ਚਾਹੀਦਾ ਕਿ ਮੇਰੀ ਚੀਜ਼ 'ਚ ਦਮ ਹੈਗਾ ਆ ਤੇ ਕੋਈ ਜੋ ਕਹਿੰਦਾ ਕਹੀ ਜਾਵੇ।
ਹਾਂਜੀ।
ਠੀਕ ਹੈ ਜੀ।
ਮਤਲਬ ਇੰਨਾ ਸੀਗਾ ਕਿ ਜੇ ਨਾ ਹੋਊਗਾ ਤਾਂ ਨਾ ਸਹੀ, ਫਿਰ ਕੀ ਹੋ ਗਿਆ ਕਿਤੇ, ਇਹਦੇ ਵਿੱਚ ਕੋਈ ਏਡਾ ਨੁਕਸਾਨ ਵਾਲੀ ਗੱਲ ਨਹੀਂ ਹੋ। ਫਿਰ ਅਸੀਂ ਇਹਨਾਂ ਨੂੰ ਪਿਛਲੇ ਤੋਂ ਪਿਛਲੇ ਸਾਲ 2 ਸਾਲ ਲਗਾਤਾਰ ਨਾ ਜਿੱਦਾਂ ਸੀਜ਼ਨ 'ਤੇ ਜਨਵਰੀ ਫਰਵਰੀ 'ਚ ਰੱਖ ਕੇ ਵੀ ਦੇਖੀਆਂ ਕਿ ਕਿੰਨਾ ਚਿਰ ਕੱਢਦੀਆਂ ਆ।
ਅੱਛਾ ਜੀ।
ਉਹ ਅਗਲੇ ਸੀਜ਼ਨ ਜਿੱਦਾਂ ਅਸੀਂ ਕੱਢੀਆਂ ਰੱਖ ਕੇ, ਤੇ ਪਿਛਲੇ ਸਾਲ ਵੀ ਇੱਦਾਂ ਹੀ ਹੋਈ, ਤਾਂ ਉਹ ਤੋਂ ਪਿਛਲੇ ਸਾਲ ਵੀ ਪਿੰਨੀ ਸਾਡੀਆਂ ਖਰਾਬ ਨਹੀਂ ਹੋਈਆਂ।
ਯਾਨੀ ਤੁਸੀਂ ਇੱਕ ਤਰ੍ਹਾਂ ਦੇ ਨਾਲ ਆਪ ਦੇ ਪੱਧਰ ਤੇ ਇੱਕ ਰਿਸਰਚ ਵੀ ਕਰ ਲਈ ਆ।
ਰਿਸਰਚ, ਹਾਂਜੀ, ਕਿੰਨੀ ਕੁ ਦੇਰ ਠੀਕ ਰਹਿ ਸਕਦੀ ਆ, ਕਿਉਂਕਿ ਇਹਦੇ ਵਿੱਚ ਅਸੀਂ ਕੋਈ ਪਾਣੀ ਦਾ ਛਿੱਟਾ ਤੱਕ ਨਹੀਂ ਪਾਉਂਦੇ, ਸਾਰੀ ਚੀਜ਼ ਰੋਸਟ ਕਰਕੇ ਪਾਉਂਦੇ ਆ ਤੇ ਇਸ ਸ਼ਾਇਦ ਇਹ ਵਜ੍ਹਾ ਆ ਕਿ ਇਹਨਾਂ ਨੂੰ ਆਪਾਂ ਖਰਾਬ ਨਹੀਂ ਹੋਈਆਂ।
ਕਿ ਕਿੰਨੀ ਕੁ ਦੇਰ ਇਹ ਠੀਕ ਰਹਿ ਸਕਦੀ ਜੀ। ਜੀ, ਤੇ ਫੂਡ ਸੇਫਟੀ ਲਾਇਸੈਂਸ ਲੈ ਕੇ ਬਕਾਇਦਾ ਲੀਗਲ ਜਿਹੜਾ ਵੇ ਹੈਗਾ ਪ੍ਰੋਪਰ ਉਹਨੂੰ ਫੋਲੋ ਕਰਕੇ ਤੇ ਸਫਾਈ ਦਾ ਧਿਆਨ ਰੱਖ ਕੇ ਤੁਸੀਂ ਇਹ ਬਣਾ ਰਹੇ ਆ। ਅਸੀਂ ਵੀ ਅੱਜ ਬਿਨਾਂ ਦੱਸੇ ਆ ਗਏ ਸੀਗੇ, ਲਾਗੇ ਜੇ ਆ ਕੇ ਦੱਸਿਆ ਕਿ ਅਸੀਂ 20 ਕੁ ਮਿੰਟ 'ਚ ਪਹੁੰਚਣ ਲੱਗੇ ਹਾਂ। ਕੋਈ ਇਹ ਨਹੀਂ ਕਿ ਅਸੀਂ ਪਲੈਨਿੰਗ ਕਰਕੇ ਆਏ ਜਾਂ ਇਹਨਾਂ ਨੂੰ ਦੱਸ ਕੇ ਆਏ। ਔਰ ਸਾਰਿਆਂ ਦੇ ਸਿਰ, ਤੁਸੀਂ ਆਹ ਬੱਚੇ ਦਾ ਵੀ ਦਿਖਾ ਦਿਓ ਸਿਰ, ਇਹਨਾਂ ਨੇ ਢੱਕ ਕੇ ਅੰਦਰ ਵਾੜਿਆ। ਤੇ ਜਦੋਂ ਅਸੀਂ ਅੰਦਰ ਐਂਟਰ ਕਰਨ ਲੱਗੇ ਤੇ ਸਾਨੂੰ ਭਾਈ ਸਾਹਿਬ ਕਹਿੰਦੇ ਕਿ ਭਾਈ ਸਾਹਿਬ ਗੁੱਸਾ ਨਾ ਕਰਿਓ, ਚੱਪਲ, ਜੁੱਤੀ, ਬੂਟ ਬਾਹਰ ਉਤਾਰਨੇ ਪੈਣਗੇ। ਤੇ ਅਸੀਂ ਵੀ ਸ਼ੂ ਬਾਹਰ ਉਤਾਰ ਕੇ ਆਏ। ਹਾਲਾਂਕਿ ਠੰਡ ਚੜ੍ਹ ਰਹੀ ਹੈ, ਫਰਸ਼ ਠੰਡਾ ਹੈ, ਫਲੋਰ ਠੰਡਾ, ਦਰੀ ਜ਼ਰੂਰ ਵਿਛੀ ਹੋਈ ਹੈ, ਪਰ ਸਾਰੇ ਜਗ੍ਹਾ ਦਰੀ ਵਿਛਾਉਣਾ ਵੀ ਜਿਹੜਾ ਉਹ ਸੰਭਵ ਨਹੀਂ। ਔਰ ਬੜੀ ਹੀ ਸਫਾਈ ਦਾ ਖਿਆਲ ਰੱਖ ਕੇ, ਹਾਈਜੀਨ ਦਾ ਖਿਆਲ ਰੱਖ ਕੇ ਇਹ ਪਿੰਡ ਹੁਸੈਨਪੁਰ ਲਾਲੋਵਾਲ ਦੇ ਵਿੱਚ ਜਿਹੜੀਆਂ ਉਹ ਪਿੰਨੀਆਂ ਤਿਆਰ ਕਰਨ ਦਾ ਕੰਸੈਪਟ ਜਿਹੜਾ ਇੱਕ ਯੂਨੀਕ ਆਈਡੀਆ ਇਹਨਾਂ ਨੇ ਉਹ ਲਿਆਂਦਾ। ਨੌਜਵਾਨਾਂ ਲਈ ਵੀ ਮਿਸਾਲ ਇਹ ਹੈਗੇ ਨੇ। ਔਰ ਇਨ ਇਲਾਕੇ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਜਿਹੜਾ ਜ਼ਿਕਰ ਕੀਤਾ ਕਿ ਕਿਉਂਕਿ ਪਿੰਨੀਆਂ ਲੈ ਕੇ ਜਾਣੀਆਂ, ਭਾਰ ਵਾਲੀ ਗੱਡੀ ਚਾਹੀਦੀ ਆ, ਲੇਬਰ ਚਾਹੀਦੀ ਆ, ਜਾਂ ਇਹ ਬੀਬੀਆਂ ਜਿਹੜੀਆਂ ਪਿੰਨੀਆਂ ਵੱਟਣ ਦੇ ਲਈ ਚਾਹੀਦੀਆਂ ਨੇ, ਤੇ ਉਹਦੇ ਨਾਲ ਕੀ ਹੈਗਾ ਕਿ ਇਹ ਹੋਰ ਲੋਕਾਂ ਨੂੰ ਵੀ ਨਾਲ ਜੋੜ ਕੇ ਇੱਕ ਤਰ੍ਹਾਂ ਨਾਲ ਕਿਰਤ ਆਪ ਵੀ ਕਰ ਰਹੇ ਨੇ, ਹੋਰਾਂ ਨੂੰ ਕਿਰਤ ਦੇ ਲਈ ਵੀ ਪ੍ਰੇਰਿਤ ਕਰਦੇ ਨੇ, ਨੌਜਵਾਨਾਂ ਲਈ ਮਿਸਾਲ ਵੀ ਪੈਦਾ ਇਹਨਾਂ ਨੇ ਕੀਤੀ ਹੈਗੀ, ਬਣਾਈ ਹੈਗੀ ਆ, ਤੇ ਨਾਲ ਇਹਨਾਂ ਨੇ ਕੰਮ ਵੀ ਹੋਰ ਲੋਕਾਂ ਨੂੰ ਦਿੱਤਾ। ਤੇ ਉਹਦੇ ਨਾਲ ਜਿਹੜਾ ਹੈਗਾ ਹੈ, ਇਹ ਨੌਜਵਾਨ ਜਿਹੜੇ ਕੋਈ ਕਿਤੇ ਨੈਗੇਟਿਵਿਟੀ ਆਉਂਦੀ ਆ, ਉਹ ਇਹਨਾਂ ਕੋਲੋਂ ਬਹੁਤ ਕੁਝ ਜਿਹੜਾ ਉਹ ਸਿੱਖ ਸਕਦੇ ਆ। ਤੇ ਇਹ ਸ਼ਰਮਾ ਜੀ, ਫਿਰ ਇਹਦਾ ਆਪਾਂ ਰੇਟ ਕੀ ਰੱਖਿਆ ਹੈਗਾ ਜੀ ਪਿੰਨੀਆਂ ਦਾ?
ਰੇਟ ਸਰ ਅਸੀਂ 450 ਰੁਪਏ ਕਿਲੋ ਦਿੰਦੇ ਹਾਂ ਨਰੋਲ ਵਜਨ। ਜਿੱਦਾਂ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਹਲਵਾਈ ਨੂੰ ਜਾਂ ਕਿਸੇ ਕਨਫੈਕਸ਼ਨਰੀ ਨੂੰ, ਅਗਲਿਆਂ ਦਾ ਆਪਣਾ ਕੰਮ ਕਰਨ ਦਾ ਤਰੀਕਾ ਆ। ਕਿਉਂਕਿ ਕਿਤੇ ਮੈਂ ਦੇਖਿਆ ਕਈਆਂ ਥਾਵਾਂ 'ਤੇ ਉਹ ਗੱਤਾ ਵਿੱਚੇ ਤੋਲ ਦਿੰਦੇ ਆ, ਗੱਤੇ ਦਾ ਭਾਰ ਵਿੱਚੇ ਤੋਲ ਕੇ ਕਿਲੋ ਕਰਦੇ ਆ ਜਾਂ ਇੱਦਾਂ ਕੁਛ।
ਜੀ ਜੀ ਜੀ।
ਪਰ ਮਾਰਕੀਟ ਦਾ ਰੇਟ ਸਾਡੇ ਰੇਟ ਨਾਲੋਂ ਬਹੁਤ ਜ਼ਿਆਦਾ ਆ ਅਤੇ ਕੁਆਲਿਟੀ ਵੀ ਇੱਦਾਂ ਦੀ ਨਹੀਂ ਹੈਗੀ। ਪਰ ਅਸੀਂ 1 ਕਿਲੋ ਵਜਨ ਜਦੋਂ ਵੀ ਸਾਡਾ ਪੂਰਾ ਵਜਨ ਹੋਊਗਾ ਜੀ, ਆਹ ਛੋਟਾ ਜਿਹਾ ਕੰਟੇਨਰ ਆ, ਇਹਦਾ ਵਜਨ ਸਿਰਫ 20 ਤੋਂ 25 ਗ੍ਰਾਮ ਆ। ਇਹ ਅਸੀਂ ਲੈਸ ਜ਼ਰੂਰ ਕਰਦੇ ਹਾਂ, ਬਾਕੀ ਸਾਡਾ ਵਜਨ ਪੂਰਾ ਕਿਲੋ ਆ ਅਤੇ 450 ਰੁਪਈਆ ਅਸੀਂ ਕਿਲੋ ਰੇਟ ਰੱਖਿਆ ਜੀ।
ਠੀਕ ਹੈ ਜੀ, ਮਤਲਬ ਕਿਲੋ ਦਾ ਮਤਲਬ ਕਿਲੋ।
ਹਾਂਜੀ।
ਤੇ ਅੱਧਾ ਕਿਲੋ ਦਾ ਮਤਲਬ ਅੱਧਾ ਜਿੱਦਾਂ ਆਮ ਤੌਰ ਤੇ ਹੁੰਦਾ ਵੀ ਕਿਲੋ ਕਹਿ ਕੇ 900 ਗ੍ਰਾਮ।
ਅੱਧਾ ਕਿਲੋ, ਹਾਂਜੀ। 900 ਗ੍ਰਾਮ ਨਹੀਂ, ਉਹਨਾਂ ਦਾ 200 ਗ੍ਰਾਮ ਦੇ ਲਾਗੇ ਛਾਗੇ ਜਿਹੜਾ ਜੀ।
ਜੀ ਜੀ, ਹੁੰਦਾ, ਹੁੰਦਾ, ਹੁੰਦਾ।
ਡੱਬਾ।
ਮਠਿਆਈ ਦੇ ਬਹੁਤ ਸਾਰੇ ਡੱਬੇ ਜਿਹੜੇ ਆ ਉਹ 250 ਗ੍ਰਾਮ ਤੱਕ ਵੀ ਜਿਹੜੇ ਆ ਕਈ ਵਾਰੀ ਵਜ਼ਨਦਾਰ ਹੁੰਦੇ ਹੈਗੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਵਜ਼ਨ ਜਿਹੜਾ, ਜਿੰਨਾ ਵਜ਼ਨ ਓਨਾ ਹੀ ਹੋਊਗਾ।
ਹਾਂਜੀ।
ਔਰ ਕੁਆਲਿਟੀ ਤੇ ਕੁਆਂਟਿਟੀ ਜਿਹੜੀ ਆ ਤੇ ਸਫਾਈ ਦਾ ਜਿਹੜਾ ਪੂਰਾ ਭਰੋਸਾ।
ਹਾਂਜੀ।
ਤੇ ਇਹਦੇ ਲਈ ਫਿਰ ਕੋਈ ਤੁਸੀਂ ਸਪੈਸ਼ਲ ਟ੍ਰੇਨਿੰਗ ਤਾਂ ਲਈ ਜਾਂ ਮਾਤਾ ਜੀ ਨੇ ਲਈ ਵੀ ਜਿਹੜਾ ਤਰੀਕਾ ਦੱਸਿਆ?
ਨਹੀਂ, ਨਹੀਂ ਜੀ, ਸਾਡੇ ਮਾਤਾ ਜੀ ਨੇ ਟ੍ਰੇਨਿੰਗ ਨਹੀਂ ਸੀ ਲਈ, ਕਿਉਂਕਿ
ਉੱਦਾਂ ਪੜ੍ਹਾਈ ਤੁਸੀਂ ਕਿੱਥੋਂ ਤੱਕ ਕੀਤੀ ਹੈਗੀ ਹੈ?
ਪੜ੍ਹਾਈ ਤਾਂ ਜੀ ਮੈਂ ਪਲੱਸ 2 ਹੀ ਕੀਤੀ ਹੈ।
ਪਲੱਸ 2 ਕੀਤੀ ਹੈ। ਉਸ ਤੋਂ ਬਾਅਦ ਫਿਰ ਘਰੇਲੂ ਰੁਝੇਵਿਆਂ 'ਚ, ਕੰਮ ਕਾਰੋਬਾਰ 'ਚ?
ਹਾਂਜੀ, ਨਹੀਂ, ਜਿੱਦਾਂ ਮੈਨੂੰ ਪਤਾ ਨਹੀਂ ਕਾਹਤੋਂ ਜਿੱਦਾਂ ਮੁੜ ਕੇ ਪੜ੍ਹਾਈ ਨੂੰ ਮਨ ਨਹੀਂ ਕੀਤਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਨੇਚਰ ਲਵਰ ਹੈਗੇ ਤੁਸੀਂ, ਮੈਂ ਦੇਖਿਆ ਉਹ ਘਰ ਵੀ ਤਿਆਰ ਕੀਤਾ ਤੁਸੀਂ।
ਹਾਂਜੀ, ਹਾਂਜੀ।
ਇੱਧਰ ਵੀ ਦੇਸੀ ਚੀਜ਼ਾਂ ਨਾਲ ਤੁਹਾਨੂੰ ਪਿਆਰ ਹੈਗਾ।
ਕੁਦਰਤ ਨਾਲ ਜੀ। ਹਾਂਜੀ, ਹਾਂਜੀ, ਇਹ ਤਾਂ ਗੱਲ ਹੈ।
ਇਸ ਪਾਸੇ ਆ ਦਿਖਾ ਦਿਓ ਮਿੰਟੂ ਜੀ, ਕਿਰਪਾਲ ਜੀ, ਲਾਗੇ ਆ ਕੇ ਕਿ ਇਸ ਤਰ੍ਹਾਂ ਤਿਆਰ ਹੁੰਦਾ ਹੈਗਾ ਹੁਣ ਜਿਹੜਾ ਮਟੀਰੀਅਲ। ਔਰ ਇਹਦੇ ਵਿੱਚ ਗਰਮ ਨਾਲ ਦੀ ਨਾਲ, ਮੇਰਾ ਖਿਆਲ ਗਰਮ ਵੀ ਹੁੰਦਾ ਜੀ?
ਹਾਂਜੀ, ਗਰਮ ਵੀ।
ਨਾਲ ਦੀ ਨਾਲ ਗਰਮ ਹੁੰਦਾ ਤੇ ਨਾਲ ਦੀ ਨਾਲ ਗਰਮ ਜਿਹੜਾ ਮਿਕਸ ਹੁੰਦਾ। ਇਹ ਵਿੱਚ ਪਾ ਤਾ ਦੇਸੀ ਘੀ ਜੀ?
ਦੇਸੀ ਘੀ ਪਾਇਆ ਹੁਣ ਜੀ। ਹੁਣ ਇਹਦੇ ਵਿੱਚ ਆਪਾਂ ਡਰਾਈ ਫਰੂਟ ਪਾਉਣੇ ਆ ਜੀ।
ਠੀਕ ਹੈ ਜੀ।
ਜਿਹੜੇ ਗ੍ਰਾਈਂਡ ਕੀਤੇ ਡਰਾਈ ਫਰੂਟ ਆ।
ਠੀਕ ਹੈ ਜੀ।
ਆਹ ਦੇਖ ਸਕਦੇ ਹੋ ਤੁਸੀਂ ਜੀ।
ਠੀਕ ਹੈ ਜੀ।
ਇਹ ਡਰਾਈ ਫਰੂਟ ਗ੍ਰਾਈਂਡ ਕੀਤੇ ਆ, ਇਹ ਉਹਦੇ ਵਿੱਚ ਪੈਣੇ ਆ ਜੀ।
ਠੀਕ ਹੈ।
ਫਿਰ ਉਹਦੇ ਵਿੱਚ ਬਾਅਦ ਚ ਜੋ ਮਿਕਸ ਵਾ, ਉਹ ਪੈਣਾ ਜੀ।
ਠੀਕ ਹੈ ਜੀ। ਕਿਆ ਬਾਤ ਹੈ, ਖੁਸ਼ਬੂ, ਦੇਸੀ ਘੀ ਗਰਮ ਹੋ ਰਿਹਾ ਤਾਂ ਬਹੁਤ ਹੀ ਜ਼ਾਇਕੇਦਾਰ, ਬਹੁਤ ਹੀ ਲਜ਼ੀਜ਼ ਖੁਸ਼ਬੂ ਜਿਹੜੀ ਆ, ਪੰਜਾਬੀ 'ਚ ਕਹੀਏ ਤਾਂ ਮੂੰਹ 'ਚ ਪਾਣੀ ਆਉਣੇ ਵਾਲਾ ਹੋ ਜਾਂਦਾ ਜਦੋਂ ਦੇਸੀ ਘੀ ਗਰਮ ਹੁੰਦਾ। ਤੇ ਬੜਾ ਹੀ ਯੂਨੀਕ, ਬੜਾ ਹੀ ਸਫਾਈ ਦੇ ਨਾਲ ਤੇ ਕਮਰਸ਼ੀਅਲ ਕੁਆਂਟਿਟੀ 'ਚ ਹੁਣ ਸ਼ਰਮਾ ਜੀ ਜਿਹੜਾ ਆ ਉਹ ਇਹ ਪਿੰਨੀਆਂ ਤਿਆਰ ਕਰਕੇ ਆਪਣਾ ਵੀ ਕਾਰੋਬਾਰ ਚਲਾ ਰਹੇ ਨੇ। ਸ਼ੌਕ ਦੇ ਨਾਲ ਸ਼ੁਰੂ ਕੀਤਾ ਸੀ, ਪਰ ਹੁਣ ਇਹ ਸ਼ੌਕ ਉਹਨਾਂ ਦਾ ਜਿਹੜਾ ਆ ਪੈਸ਼ਨ ਦੇ ਨਾਲ ਨਾਲ ਜਿਹੜਾ ਉਹਨਾਂ ਦਾ ਇਹ ਬਿਜ਼ਨਸ ਬਣ ਗਿਆ। ਤੇ ਬੜੀ ਸਫਾਈ ਦੇ ਨਾਲ ਉਹ ਇਹ ਪਿੰਨੀਆਂ ਤਿਆਰ ਕਰਕੇ ਇਹਦੀ ਮਾਰਕੀਟ ਵੀ ਉਹਨਾਂ ਨੇ ਆਪ ਤਿਆਰ ਕੀਤੀ ਤੇ ਲੋਕਾਂ ਨੂੰ ਜਿਹੜਾ ਆ ਉਹ ਨਾਲ ਦੀ ਨਾਲ ਕਾਰੋਬਾਰ ਵੀ ਦੇ ਰਹੇ। ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਸਵਾਲ ਤੁਹਾਡੇ ਜ਼ਿਹਨ 'ਚ ਵੀ ਰਹਿ ਗਏ ਹੋਣਗੇ, ਸਾਡੇ ਜ਼ਿਹਨ 'ਚ ਵੀ ਰਹਿ ਗਏ। ਵੀਡੀਓ ਪਹਿਲਾਂ ਹੀ ਬਹੁਤ ਲੰਬੀ ਹੋ ਗਈ ਹੈ। ਕੋਸ਼ਿਸ਼ ਕਰਾਂਗੇ ਅਗਲੀ ਵਾਰੀ ਫੇਰ ਅਸੀਂ ਇੱਥੇ ਆਈਏ ਤੇ ਗੱਲਬਾਤ ਕਰੀਏ ਅਸੀਂ ਰਵਿੰਦਰ ਸ਼ਰਮਾ ਜੀ ਹੁਣਾਂ ਨਾਲ। ਜੇ ਕੋਈ ਤੁਹਾਡੀ ਕੁਐਰੀ ਹੋਵੇ ਪਿੰਨੀਆਂ ਨੂੰ ਲੈ ਕੇ ਤਾਂ ਤੁਸੀਂ ਪਿੰਡ ਹੁਸੈਨਪੁਰ ਲਾਲੋਵਾਲ ਵਿਖੇ ਵੀ ਖੁਦ ਪਹੁੰਚ ਸਕਦੇ ਆ। ਸ਼ਰਮਾ ਜੀ, ਪਰਚੂਨ ਦੇ ਨਾਲ ਨਾਲ ਹੋਲਸੇਲ 'ਚ ਜੇ ਕਿਸੇ ਨੇ ਤੁਹਾਡੇ ਕੋਲ ਮਾਲ ਖਰੀਦਣਾ ਹੋਵੇ, ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ?
ਹਾਂਜੀ, ਅਸੀਂ ਹੋਲਸੇਲ ਕਰਦੇ ਹਾਂ ਜੀ।
ਠੀਕ ਹੈ ਜੀ। ਹਾਂਜੀ। ਯਾਨੀ ਪਰਚੂਨ ਦਾ ਰੇਟ ਅਲੱਗ ਹੋਊਗਾ ਤੇ ਜੇ ਕੁਆਂਟਿਟੀ 'ਚ ਸਮਾਨ ਲੈਣਾ, ਉਹਦਾ ਰੇਟ ਅਲੱਗ ਹੋਊਗਾ।
ਹਾਂ, ਮੇਰਾ ਕੰਟੈਕਟ ਨੰਬਰ ਹੈ ਜੀ 98141 96216।
ਠੀਕ ਹੈ ਜੀ, ਰਿਪੀਟ ਕਰ ਦਿਓ ਇੱਕ ਵਾਰੀ।
98141 96216 ਜੀ।
ਠੀਕ ਹੈ ਜੀ, ਇਹ ਤੁਹਾਡਾ ਨੰਬਰ ਹੈ ਤੇ ਪਿੰਡ ਹੁਸੈਨਪੁਰ ਲਾਲੋਵਾਲ।
ਪਿੰਡ ਹੁਸੈਨਪੁਰ।
ਟਾਂਡੇ ਦੇ ਕੋਲ ਹੈ ਪਿੰਡ, ਧੂਤਾਂ ਦੁਸੜਕਾ ਔਰ ਟਾਂਡੇ ਦੇ ਵਿੱਚ ਜਿਹੜੀ ਲਿੰਕ ਰੋਡ ਹੈਗੀ ਆ, ਦੁਹਰਾ ਦੇਵਾਂ, ਹੁਸ਼ਿਆਰਪੁਰ ਤੋਂ ਜਦੋਂ ਅਸੀਂ ਦਸੂਹੇ ਨੂੰ ਜਾਂਦੇ ਹਾਂ ਤਾਂ ਰਸਤੇ 'ਚ ਆਉਂਦਾ ਧੂਤਾਂ ਦੁਸੜਕਾ। ਉਸ ਦੁਸੜਕੇ ਤੋਂ ਕਸਬਾ ਟਾਂਡਾ ਨੂੰ ਜਿਹੜੀ ਸੜਕ ਜਾਂਦੀ ਆ, ਮਸੀਤੀ ਤੋਂ ਪਹਿਲਾਂ ਜੇ ਤੁਸੀਂ ਧੂਤਾਂ ਦੁਸੜਕੇ ਤੋਂ ਆ ਰਹੇ ਆ ਤੇ ਜੇ ਟਾਂਡੇ ਤੋਂ ਆ ਰਹੇ ਆ ਤੇ ਮਸੀਤੀ ਦਾ ਜਿਹੜਾ ਅੱਡਾ ਟੱਪ ਕੇ ਹੁਸੈਨਪੁਰ ਲਾਲੋਵਾਲ ਔਰ ਹੁਸੈਨਪੁਰ ਲਾਲੋਵਾਲ ਪਹੁੰਚ ਕੇ ਇਹਨਾਂ ਨੂੰ ਤੁਸੀਂ ਫੋਨ ਕਰ ਸਕਦੇ ਆ, ਪਹਿਲਾਂ ਵੀ ਫੋਨ ਕਰ ਸਕਦੇ ਆ, ਆਰਡਰ ਨੋਟ ਕਰਵਾ ਸਕਦੇ ਹੋ, ਪ੍ਰੀ ਆਰਡਰ ਦੇ ਨਾਲ, ਪ੍ਰੀ ਪੇਮੈਂਟ ਦੇ ਨਾਲ ਤੁਸੀਂ ਜਿਹੜਾ ਆਪਣਾ ਆਰਡਰ ਕਨਫਰਮ ਕਰ ਸਕਦੇ ਆ। ਇਹਨਾਂ ਦੀ ਹੱਲਾਸ਼ੇਰੀ ਵੀ ਹੋਊਗੀ ਤੇ ਨਾਲ ਦੀ ਨਾਲ ਤੁਸੀਂ ਨਵੇਂ ਨੌਜਵਾਨ ਜਿਹੜੇ ਆ ਉਹਨਾਂ ਨੂੰ ਵੀ ਇੱਕ ਮਿਸਾਲ ਦੇ ਤੌਰ ਤੇ ਜਿਹੜਾ ਹੈ ਇਹ ਵੀਡੀਓ ਵੀ ਜ਼ਰੂਰ ਸ਼ੇਅਰ ਕਰਿਓ, ਦਿਖਾਇਓ ਤੇ ਇੱਥੇ ਜਿਹੜਾ ਹੈ ਪਹੁੰਚ ਕੇ ਤੁਸੀਂ ਇਹ ਕਨਸੈਪਟ ਦੇਖ ਵੀ ਸਕਦੇ ਹੋ, ਆਪਣੀਆਂ ਅੱਖਾਂ ਦੇ ਨਾਲ ਪਿੰਨੀਆਂ ਜਿਹੜੀਆਂ ਬਣਦੀਆਂ ਹੋਈਆਂ ਦੇਖ ਵੀ ਸਕਦੇ ਹੋ, ਤਿਆਰ ਹੋਇਆ ਮਾਲ ਖੁਦ ਵੀ ਲਿਜਾ ਸਕਦੇ ਹੋ। ਇਹ ਤੁਹਾਡੇ ਤੱਕ ਪਹੁੰਚਦਾ ਵੀ ਕਰ ਦੇਣਗੇ। ਹਰੇਕ ਤਰੀਕੇ ਦੇ ਨਾਲ ਇਹ ਤੁਹਾਨੂੰ ਕੋਆਪਰੇਟ ਕਰਨ ਵਾਲੇ ਨੇ। ਸੁਭਾਅ ਬਹੁਤ ਨਿੱਘਾ ਤੇ ਮਿੱਠਾ ਤੇ ਮਿਲਾਪੜਾ ਆ ਰਵਿੰਦਰ ਸ਼ਰਮਾ ਜੀ ਦਾ। ਸੋ ਅੱਜ ਆਏ, ਬੜਾ ਇਹਨਾਂ ਨੇ ਮਾਣ ਦਿੱਤਾ, ਹੁਸੈਨਪੁਰ ਲਾਲੋਵਾਲ ਵਾਲਿਆਂ ਨੇ ਬਹੁਤ ਮਾਣ ਦਿੱਤਾ। ਇੱਕ ਦੋ ਵਾਰੀ ਰਸਤਾ ਭਟਕ ਗਏ, ਪਰ ਸਾਨੂੰ ਇੱਥੇ ਤੱਕ ਪਹੁੰਚਦਾ ਵੀ ਕਰਤਾ ਕੁਝ ਬਜ਼ੁਰਗਾਂ ਨੇ, ਕੁਝ ਨੌਜਵਾਨਾਂ ਨੇ। ਸੋ ਬੜੇ ਪਿਆਰੇ ਲੋਕਾਂ ਦਾ ਪਿੰਡ, ਬੜੇ ਦਿਲਦਾਰ ਲੋਕਾਂ ਦਾ ਪਿੰਡ ਤੇ ਸ਼ਹਿਰ ਹੁਸ਼ਿਆਰਪੁਰ। ਜਿਵੇਂ ਅਸੀਂ ਸ਼ੁਰੂਆਤ ਕੀਤੀ ਸੀ ਕਿ ਕੁਦਰਤੀ ਨਜ਼ਾਰਿਆਂ ਨਾਲ ਲਬਰੇਜ਼ ਦਿਲਦਾਰ ਲੋਕਾਂ ਦਾ ਸ਼ਹਿਰ ਤੇ ਜ਼ਿਲ੍ਹਾ ਹੁਸ਼ਿਆਰਪੁਰ, ਉਹਦੇ ਪਿੰਡ ਅਸੀਂ ਹੁਸੈਨਪੁਰ ਲਾਲੋਵਾਲ ਪਹੁੰਚੇ ਸੀ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ, ਅੱਜ ਦੀ ਸਟੋਰੀ, ਅੱਜ ਦੀ ਕਹਾਣੀ ਤੁਹਾਨੂੰ ਬਹੁਤ ਚੰਗੀ ਲੱਗੀ ਹੋਊਗੀ।
ਤੇ ਆਪਾਂ ਹੁਣ ਤੁਹਾਡੇ ਕੋਲ ਇਜਾਜ਼ਤ ਲੈ ਲੈਣੀ ਆ, ਰਵਿੰਦਰ ਜੀ ਕੋਲ ਵੀ ਇਜਾਜ਼ਤ ਲੈ ਲੈਣੀ ਆ, ਬੀਬੀਆਂ ਨੂੰ ਕੰਮ ਕਰਨ ਦਈਏ, ਮਸ਼ੀਨ ਚੱਲਦੀ ਆ, ਪਹਿਲਾਂ ਹੀ ਸਮਾਂ ਕਾਫੀ ਲੈ ਲਿਆ। ਤੇ ਆਹ ਜ਼ਰੂਰ ਇੱਕ ਵਾਰੀ ਫਿਰ ਦਿਖਾ ਦਿਓ ਵੀ ਜੁੱਤੀਆਂ ਸਾਡੀਆਂ, ਸ਼ੂਜ਼ ਬੂਟ ਜਿਹੜੇ ਆ, ਭਾਈ ਸਾਹਿਬ ਨੇ ਸਾਨੂੰ ਪਹਿਲਾਂ ਜਿਹੜੀ ਆ ਉਹ ਕਹਿ ਦਿੱਤਾ ਸੀਗਾ ਵੀ ਭਾਈ ਸਾਹਿਬ ਜੁੱਤੀਆਂ ਬਾਹਰ ਲਾਹੁਣੀਆਂ ਪੈਣੀਆਂ, ਬੇਸ਼ੱਕ ਠੰਡ ਆ। ਚਾਹ ਦਾ ਪਿਆਲਾ ਇਹਨਾਂ ਨੇ ਸਾਨੂੰ ਪਹਿਲਾਂ ਵੀ ਛਕਾ ਦਿੱਤਾ ਤੇ ਅਸੀਂ ਹੁਣ ਵੀ ਛਕਣਾ, ਤੇ ਪਿੰਨੀਆਂ ਅਸੀਂ ਜ਼ਰੂਰ ਛਕਣੀਆਂ ਵੀ ਆ ਤੇ ਲੈ ਕੇ ਵੀ ਜਾਣੀਆਂ। ਇੱਕ ਵਾਰੀ ਪਿੰਡ ਦਾ ਵੀ ਦਿਖਾ ਦਈਏ ਵਿਊ, ਆ ਜਾਓ ਕਿਰਪਾਲ ਸਿੰਘ ਜੀ, ਮਿੰਟੂ ਜੀ। ਪਿੰਡ ਦੇਖੋ ਕਿੰਨਾ ਪਿਆਰਾ, ਕਿਉਂਕਿ ਪਿੰਡਾਂ 'ਚ ਰੱਬ ਵਸਦਾ ਤੇ ਪੁਰਾਣੇ ਗਾਣੇ ਫਿਲਮਾਂ 'ਚ ਵੀ ਜ਼ਿਕਰ ਹੁੰਦਾ ਰਿਹਾ, "ਆ ਜਾ ਮੇਰੇ ਪਿੰਡ ਦੀ ਨੁਹਾਰ ਦੇਖ ਲੈ।" ਤੇ ਇਹ ਪਿੰਡ ਬੜਾ ਹੀ ਸੋਹਣਾ, ਬੜਾ ਪਿਆਰਾ ਪਿੰਡ ਹੁਸੈਨਪੁਰ ਲਾਲੋਵਾਲ। ਬਹੁਤ ਨਾਮਵਰ ਚਿਹਰੇ ਇਸ ਪਿੰਡ 'ਚੋਂ ਹੋਏ ਨੇ, ਬਹੁਤ ਹਸਤੀਆਂ ਜਿਹੜੀਆਂ ਮਹਾਨ ਇਸ ਪਿੰਡ ਤੋਂ ਹੋਈਆਂ ਨੇ। ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਹੈ। ਧਾਰਮਿਕ ਖੇਤਰ ਦੇ ਵਿੱਚ, ਸਿਆਸਤ ਦੇ ਵਿੱਚ, ਵਪਾਰ ਦੇ ਵਿੱਚ ਤੇ ਹੋਰ ਬਹੁਤ ਸਾਰੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਸਰਕਾਰੀ ਜਾਂ ਨਿੱਜੀ ਅਦਾਰਿਆਂ ਦੇ ਵਿੱਚ ਇਸ ਪਿੰਡ ਤੋਂ ਨਾਮਵਰ ਲੋਕ ਹੋਏ ਨੇ। ਬੜੇ ਹੀ ਚੰਗੇ, ਮਿੱਠੇ, ਨਿੱਘੇ, ਮਿਲਾਪੜੇ ਸੁਭਾਅ ਦੇ ਲੋਕ ਨੇ ਬਾਕੀ ਪਿੰਡਾਂ ਵਾਂਗੂ ਇਸ ਪਿੰਡ ਦੇ ਵੀ। ਤੇ ਬੜਾ ਜਿਹੜਾ ਭਰਵਾਂ ਇਹਨਾਂ ਨੇ ਨਿੱਘਾ ਸਾਡਾ ਸਵਾਗਤ ਵੀ ਕੀਤਾ, ਜੀ ਆਇਆਂ ਵੀ ਇਹਨਾਂ ਨੇ ਆਖਿਆ। ਤੇ ਇਸ ਪਾਸੇ ਵੀ ਦਿਖਾਇਓ ਕਿਰਪਾਲ ਜੀ, ਆਹ ਉੱਪਰੋਂ ਵੀ ਦਿਖਾਈਏ ਵੀ ਇਹਨਾਂ ਕੋਲ ਬੇਸ਼ੱਕ ਕੋਠੀ ਆ, ਸਾਰਾ ਕੁਛ ਆ, ਸੋਹਣਾ ਸਾਰਾ ਕੁਛ ਦਾਰੋਮਦਾਰ ਹੈਗਾ, ਪਰ ਆਹ ਬੜੀ ਵਧੀਆ ਇਹਨਾਂ ਦੀ ਚੀਜ਼ ਹੈ। ਕਹਿੰਦੇ ਵੀ ਮੈਂ ਇਹ ਬਾਕੀ ਤੁਸੀਂ ਵੀ ਦੱਸ ਦਿਓ, ਮੈਂ ਦੱਸਤਾ ਸੀਗਾ ਵੀ ਇਹ ਕਿਉਂ ਬਣਾਈ ਹੈ ਸ਼ਰਮਾ ਜੀ।
ਇਹ ਜੀ ਬਸ ਆਪਣੇ ਰਹਿਣ ਸਹਿਣ ਲਈ ਜੀ।
ਆਪ ਕਹਿੰਦੇ ਵੀ ਏਸੀ ਊਸੀ ਦੀ ਹਵਾ ਨਹੀਂ ਤੁਹਾਨੂੰ ਬਹੁਤੀ ਚੰਗੀ?
ਨਹੀਂ, ਮੈਨੂੰ ਨਹੀਂ ਪਸੰਦ। ਜੀ। ਮੈਂ ਜਿੱਦਾਂ ਖਾਸ ਕਰਕੇ ਜਦੋਂ ਗਰਮੀਆਂ 'ਚ ਮੈਂ ਬਾਹਰ ਸੌਂਦਾ ਹੁੰਦਾ ਜੀ।
ਅੱਛਾ ਜੀ।
ਤੇ ਜਦੋਂ ਗਰਮੀਆਂ 'ਚ ਕਈ ਵਾਰੀ ਮੀਂਹ ਲੱਗ ਪੈਣਾ ਤਾਂ ਫਿਰ ਅੰਦਰ ਲੈਂਟਰ ਵਾਲੇ ਕਮਰੇ 'ਚ ਤਪਦੇ ਹੁੰਦੇ ਆ।
ਇੱਕਦਮ ਭੜਾਸ ਜਿਹੀ।
ਹੁੰਮਸ ਜਿਹੀ ਹੁੰਦੀ ਆ। ਤੇ ਉਹਦੇ ਲਈ ਫਿਰ ਮੈਨੂੰ ਇਹ ਬਣਾਉਣ ਦੀ ਲੋੜ ਸੀਗੀ।
ਠੀਕ ਹੈ ਜੀ, ਇਹ ਸਪੈਸ਼ਲ ਤੁਸੀਂ ਤਿਆਰ ਕੀਤਾ ਆਪਣੇ ਲਈ।
ਹਾਂਜੀ, ਹਾਂਜੀ।
ਤੇ ਮੈਂ ਦੇਖਿਆ ਵੀ NRI ਵੀਰ ਵੀ ਆਏ ਸੀਗੇ, ਉਹ ਵੀ ਬੜਾ ਖੁਸ਼ ਹੋ ਰਹੇ ਸੀਗੇ, ਫੋਟੋ ਫਾਟਾ ਖਿਚਾ ਰਹੇ ਸੀਗੇ।
ਹਾਂਜੀ, ਹਾਂਜੀ।
ਤੇ ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਤੁਸੀਂ ਜਿਹੜਾ ਇਹ ਬਣਾਇਆ, ਤੇ ਬਾਕੀ ਪਿੰਡਾਂ ਵਾਂਗੂ ਵੱਖਰੇ ਵੱਖਰੇ ਧਾਰਮਿਕ ਸਥਾਨ, ਇੱਧਰ ਵੀ ਗੁਰਦੁਆਰਾ ਸਾਹਿਬ ਆ, ਉਹ ਵੀ ਗੁਰਦੁਆਰਾ ਸਾਹਿਬ ਆ, ਬਹੁਤ ਸਾਰੇ ਇੱਥੇ ਮੰਦਿਰ ਵੀ ਹੈਗੇ ਆ, ਪੀਰਾਂ ਦੀਆਂ ਦਰਗਾਹਾਂ ਵੀ ਹੈਗੀਆਂ। ਬੜਾ ਸੋਹਣਾ, ਬੜਾ ਮੌਸਮ ਬੜਾ ਵਧੀਆ, ਐਟਮੋਸਫੀਅਰ ਬਹੁਤ ਵਧੀਆ, ਐਨਵਾਇਰਮੈਂਟ ਬਹੁਤ ਵਧੀਆ। ਤੇ ਹੁਸੈਨਪੁਰ ਲਾਲੋਵਾਲ ਵਾਲਿਆਂ ਦਾ ਸਾਰਿਆਂ ਦਾ ਹੀ ਧੰਨਵਾਦ, ਸ਼ਰਮਾ ਜੀ ਦਾ ਧੰਨਵਾਦ। ਤੇ ਹੁਸ਼ਿਆਰਪੁਰ ਦੇ ਸ਼ਹਿਰ, ਹੁਸ਼ਿਆਰਪੁਰ ਦੇ ਜਿਹੜਾ ਕਸਬਾ ਟਾਂਡਾ ਦੇ ਨਜ਼ਦੀਕ ਹੁਸੈਨਪੁਰ ਲਾਲੋਵਾਲ ਅੱਜ ਆਏ ਸੀ। ਵਾਰ-ਵਾਰ ਨਾਂ ਇਸ ਕਰਕੇ ਲੈਂਦੇ ਕਿਉਂਕਿ ਸਾਨੂੰ ਵਧੀਆ ਬਹੁਤ ਲੱਗਾ ਇੱਥੇ ਆ ਕੇ, ਲੋਕ ਬੜੇ ਚੰਗੇ, ਮਿੱਠੇ, ਨਿੱਘੇ, ਮਿਲਾਪੜੇ ਸੁਭਾਅ ਦੇ ਆ। ਵੀਡੀਓ 'ਚ ਕੋਈ ਗਲਤੀਆਂ ਗੁਸਤਾਖੀਆਂ ਹੋ ਸਕਦੀਆਂ, ਹਰ ਵਾਰੀ ਅਸੀਂ ਕਹਿੰਦੇ ਹੁੰਦੇ ਉਹਨੂੰ ਨਜ਼ਰਅੰਦਾਜ਼ ਕਰਿਓ ਤੇ ਚੈਨਲ ਨੂੰ ਲਾਈਕ ਫੋਲੋ ਕਰਨਾ ਤੁਸੀਂ ਭੁੱਲ ਜਾਂਦੇ ਆ। ਫੋਲੋ ਵਾਲਾ ਬਟਨ ਜ਼ਰੂਰ ਦੱਬ ਲਿਓ ਤਾਂ ਕਿ ਇੱਦਾਂ ਦੀਆਂ ਚੰਗੀਆਂ ਚੰਗੀਆਂ ਪ੍ਰੇਰਨਾ ਸਰੋਤ, ਸਾਫ਼ ਸੁਥਰੀਆਂ ਵੀਡੀਓਜ਼ ਜਿਹੜੀਆਂ ਤੁਸੀਂ ਆਪਣੇ ਟੱਬਰ 'ਚ ਬਹਿ ਕੇ ਦੇਖ ਸਕੋ ਜਾਂ ਕਿਤੇ ਸਕਰੋਲ ਕਰਦੇ ਕਰਦੇ ਵੀ ਵੀਡੀਓ ਤੁਹਾਡੇ ਸਾਹਮਣੇ ਆ ਜਾਏ ਜਾਂ ਤੁਹਾਡੇ ਬੱਚੇ ਦੇਖਣ ਲੱਗ ਜਾਣ ਤਾਂ ਤੁਹਾਨੂੰ ਜਾਂ ਬੱਚਿਆਂ ਨੂੰ ਜਾਂ ਪਰਿਵਾਰ ਨੂੰ ਸ਼ਰਮਿੰਦਾ ਨਾ ਹੋਣਾ ਪਵੇ। ਚਾਹੇ ਸਮਾਰਟ ਸਕਰੀਨ ਤੇ ਦੇਖੋ, ਚਾਹੇ ਫੋਨ ਤੇ, ਚਾਹੇ ਟੈਬ ਤੇ, ਚਾਹੇ ਲੈਪਟਾਪ ਤੇ, ਸਾਡੀ ਵੀਡੀਓ ਦੇਖ ਕੇ ਕਦੇ ਵੀ ਤੁਹਾਨੂੰ ਸ਼ਰਮਿੰਦਿਆਂ ਨਹੀਂ ਹੋਣਾ ਪਏਗਾ। ਵਲਗਰ ਲੈਂਗੁਏਜ ਤੋਂ, ਭੱਦੀ ਸ਼ਬਦਾਵਲੀ ਤੋਂ ਅਸੀਂ ਕੋਹਾਂ ਦੂਰ ਰਹਿ ਕੇ ਵੀਡੀਓਜ਼ ਬਣਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਾਡਾ ਮਕਸਦ ਸਿਰਫ ਤੇ ਸਿਰਫ ਲੋਕਾਂ ਤੱਕ ਚੰਗੀਆਂ ਚੀਜ਼ਾਂ ਪਹੁੰਚਾਉਣੀਆਂ ਹੈਗੀਆਂ ਨੇ। ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਇਹਨਾਂ ਕੋਲ ਬਹੁਤ ਕੁਝ ਤੁਸੀਂ ਸਿੱਖ ਸਕਦੇ ਹੋ। ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਵੀ ਆਪਣੀ ਕੁਐਰੀ ਜਿਹੜੀ ਕੋਈ ਪੁੱਛ ਸਕਦੇ ਹੋ। ਰਵਿੰਦਰ ਜੀ ਜਾਂ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਕਮੈਂਟਸ ਦੇ ਜਵਾਬ ਦਈਏ। ਤੇ ਨੰਬਰ ਇਹਨਾਂ ਨੇ ਬੋਲ ਦਿੱਤਾ ਸੀਗਾ, ਤੁਸੀਂ ਕੰਟੈਕਟ ਕਰਕੇ ਇਹਨਾਂ ਤੱਕ ਪਹੁੰਚ ਸਕਦੇ ਆ। ਫਿਲਹਾਲ ਦੇ ਲਈ ਕੈਮਰਾ ਸਹਿਯੋਗੀ ਕਿਰਪਾਲ ਸਿੰਘ ਮਿੰਟੂ ਹੁਸ਼ਿਆਰਪੁਰ ਵਾਲਿਆਂ ਦੇ ਨਾਲ ਆਪਣੇ ਦੋਸਤ ਗੋਬਿੰਦ ਸਿੰਘ ਨੂੰ ਦਿਓ ਇਜਾਜ਼ਤ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੀਂ ਸ਼ਖਸੀਅਤ ਦੇ ਨਾਲ। ਤਦ ਤੱਕ ਦੇ ਲਈ ਰੱਬ ਰਾਖਾ, ਸ਼ੁਕਰੀਆ।